ਰਾਣਾ ਹਸਪੀਟਲ ਪਿਛਲੇ ਤੇਈ ਸਾਲ ਤੋਂ ਇਸੀ ਲਾਈਨ ਦੇ ਵਿੱਚ, ਇਸੀ ਬਿਮਾਰੀ ਦੇ ਟ੍ਰੀਟਮੈਂਟ 'ਚ ਕੰਮ ਕਰ ਰਿਹਾ ਹੈਗਾ। ਇਹਦੇ 'ਚ ਮੇਜਰਲੀ ਬਵਾਸੀਰ, ਫਿਸਚੂਲਾ ਔਰ ਫਿਸ਼ਰ, ਇਹ ਤਿੰਨ ਪ੍ਰੋਬਲਮਸ ਹੁੰਦੀਆਂ ਔਰ ਚੌਥੀ ਪਿਲੋਨਾਈਡਲ ਸਾਈਨਸ। ਵਰਲਡ ਦੀ ਹਰ ਲੇਟੈਸਟ ਟੈਕਨੋਲੋਜੀ, ਨਾਰਥ ਇੰਡੀਆ 'ਚ ਸਭ ਤੋਂ ਪਹਿਲਾਂ ਲੇਜ਼ਰ ਅਸੀਂ ਇੰਟਰੋਡਿਊਸ ਕੀਤੀ, ਡੋਪਲਰ ਟੈਕਨੋਲੋਜੀ ਨਾਰਥ ਇੰਡੀਆ 'ਚ ਸਭ ਤੋਂ ਪਹਿਲਾਂ ਅਸੀਂ ਲਾਂਚ ਕੀਤੀ, ਇਨਫਰਾਰੈਡ ਕੋਗੂਲੇਸ਼ਨ ਜਦੋਂ Punjab 'ਚ ਕੋਈ ਵੀ ਨਹੀਂ ਸੀ ਉਦੋਂ ਅਸੀਂ ਲਗਾਈ। ਜੋ ਵੀ ਲੇਟੈਸਟ ਵਰਲਡ ਦੇ ਵਿੱਚ ਟੈਕਨੋਲੋਜੀ ਆਈ, ਵਾਫਟ ਸੀ, ਉਹ ਸਾਰੀਆਂ ਅਸੀਂ ਅੰਡਰ ਵਨ ਰੂਫ ਅਵੇਲੇਬਲ ਕਰਾਈਆਂ ਤਾਂ ਕਿ ਸਾਡੇ ਹਰ ਪੇਸ਼ੈਂਟ ਨੂੰ ਵਰਲਡ ਕਲਾਸ ਟ੍ਰੀਟਮੈਂਟ ਅਵੇਲੇਬਲ ਹੋ ਸਕੇ। ਇੱਕ ਆਮ ਬੰਦਾ ਇਹ ਨਾ ਹੋਏ ਕਿ ਕਾਸਟ ਕਰਕੇ ਹੀ ਆਪਣਾ ਇਲਾਜ ਨਾ ਕਰਾ ਸਕੇ। ਤਾਂ ਸਾਡੇ ਟ੍ਰੀਟਮੈਂਟ ਬਹੁਤ ਜ਼ਿਆਦਾ ਇਕਨੋਮਿਕਲ ਹੈ as compared with similar setups. ਕੋ ਮੇਜਰਲੀ ਜਿਹੜੇ ਸਿੰਪਟਮਸ ਹੈ, ਬਲੀਡਿੰਗ ਹੋਣਾ, ਟਾਇਲਟ ਦੇ ਟਾਈਮ ਬਲੱਡ ਆਣਾ, ਪੇਨ ਰਹਿਣਾ, ਲਗਾਤਾਰ ਦਰਦ ਰਹਿਣਾ, ਜਾਂ ਆਦਮੀ ਨੂੰ ਐਸਾ ਅਨਕੰਫਰਟੇਬਲ ਫੀਲ ਹੋਣਾ ਕਿ ਉਸ ਤੋਂ ਬਾਅਦ ਉਹਨੂੰ ਬਰਨਿੰਗ ਰਹਿਣਾ ਕਾਫੀ ਟਾਈਮ ਤੱਕ, ਔਰ ਕਈ ਵਾਰੀ ਉਹ ਬਰਨਿੰਗ ਦੋ ਘੰਟੇ, ਤਿੰਨ ਘੰਟੇ ਲਾਸਟ ਕਰਦੀ ਹੈ, ਜਾਂ ਐਸੇ ਕੁਝ ਸਿੰਪਟਮ ਹੁੰਦੇ ਆ ਕਿ ਕੁਝ ਲੱਗਦਾ ਕਿ ਕੁਝ ਮਾਸ ਬਾਹਰ ਨਿਕਲ ਰਿਹਾ ਹੈਗਾ, ਟਾਇਲਟ ਦੇ ਟਾਈਮ ਕੁਝ ਪ੍ਰੋਲੈਪਸ ਹੋ ਰਿਹਾ ਹੈਗਾ। ਔਰ ਜਦੋਂ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਉਹ ਫਿਰ ਸਾਡੇ ਕੋਲ ਆਉਂਦੇ ਨੇ। ਫਿਰ ਅਸੀਂ ਦੇਖਦੇ ਹਾਂ ਕਿ ਜਦੋਂ ਪ੍ਰੋਬਲਮ ਰਿਜ਼ੋਲਵ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਇੰਨਾ ਛੋਟਾ ਜਿਹਾ ਕੰਮ ਸੀ, ਤਾਂ ਮੈਂ ਪਹਿਲਾਂ ਹੀ ਕਰਵਾ ਲੈਂਦਾ। ਹੁਣ ਜਿਹੜੀ ਲੇਟੈਸਟ ਟੈਕਨੋਲੋਜੀ ਹੈ, ਇਹਦੇ ਨਾਲ ਸੇਮ ਡੇ ਤੁਸੀਂ ਟ੍ਰੀਟਮੈਂਟ ਕਰਵਾ ਕੇ ਘਰ ਜਾ ਸਕਦੇ ਹੋ ਚਾਰ ਘੰਟੇ ਬਾਅਦ ਔਰ ਉਸੇ ਦਿਨ ਤੋਂ ਕੰਮ ਕਰ ਸਕਦੇ ਹੋ। ਪੀਪਲ ਥਿੰਕ ਕਿ ਇਹ ਫਨੀ ਡਿਜ਼ੀਜ਼ ਹੈ, ਵੀ ਪਤਾ ਨਹੀਂ ਹੋਗੀ ਤਾਂ ਲੋਕ ਮਜ਼ਾਕ ਬਣਾਉਣਗੇ, ਮੈਨੂੰ ਕਿਸੇ ਨਾਲ ਗੱਲ ਨਹੀਂ ਕਰਨੀ ਚਾਹੀਦੀ। ਦੋ ਮੇਜਰ ਫੈਕਟਰ ਹੁੰਦੇ ਆ, ਇੱਕ ਹੈਜ਼ਿਟੇਸ਼ਨ, ਦੂਜਾ ਫੀਅਰ ਆਫ ਸਰਜਰੀ। ਇਹ ਦੋਨੋਂ ਫੈਕਟਰਸ ਕਰਕੇ ਪੇਸ਼ੈਂਟ ਇਨ ਟਾਈਮ ਡਾਕਟਰ ਕੋਲ ਨਹੀਂ ਜਾਂਦੇ। ਟਾਇਲਟ ਹੈਬਿਟਸ ਵੀ ਕੁਝ ਐਸੀਆਂ ਚੀਜ਼ਾਂ ਨੇ ਜਿਹੜੀਆਂ ਆਮ ਤੌਰ ਤੇ ਲੋਕਾਂ ਦੇ ਧਿਆਨ 'ਚ ਨਹੀਂ ਹੁੰਦੀਆਂ। ਜਿਵੇਂ ਪਹਿਲੀ ਚੀਜ਼ ਹੈ ਟਾਇਲਟ ਦੇ ਵਿੱਚ ਫੋਨ ਯੂਜ਼ ਕਰਨਾ।
ਓਕੇ।
ਮੋਰ ਦੈਨ ਨੱਬੇ ਪਰਸੈਂਟ ਲੋਕ ਟਾਇਲਟ 'ਚ ਫੋਨ ਯੂਜ਼ ਕਰਦੇ ਆ ਔਰ ਜਦੋਂ ਫੋਨ ਯੂਜ਼ ਕਰਦੇ ਆ, ਡਿਸਟਰੈਕਸ਼ਨ ਹੋ ਜਾਂਦੀ ਹੈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਨੂੰ ਟਾਇਲਟ 'ਚ ਬੈਠੇ ਹੋਏ ਅੱਧਾ ਘੰਟਾ ਹੋ ਚੁੱਕਿਆ ਹੈ। ਬਵਾਸੀਰ ਦੇ ਔਰ ਰੈਕਟਲ Cancer ਦੇ ਬਹੁਤ ਸਾਰੇ ਸਿੰਪਟਮ ਸਿਮਿਲਰ ਹੈ, ਬਹੁਤ ਸਾਰੇ ਇਹੋ ਜਿਹੇ ਲੱਛਣ ਹੈ ਜਿਹੜੇ ਆਪਸ 'ਚ ਮਿਲਦੇ ਜੁਲਦੇ ਹੈ। ਲੋਕ ਕੀ ਕਰਦੇ ਨੇ, ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆਏ ਤਾਂ ਉਹ ਆਪਣਾ ਆਸ-ਪਾਸ ਤੋਂ ਕਿਸੇ ਕੈਮਿਸਟ ਤੋਂ ਮੈਡੀਸਨ ਲੈ ਲਈ ਬਿਨਾਂ ਚੈੱਕਅਪ ਦੇ। They don't want to go for checkup, ਤਾਂ ਉਹ ਦਵਾਈ ਇਧਰੋਂ ਉਧਰੋਂ ਲੈਂਦੇ ਨੇ ਔਰ ਜੇ ਲੇਟਰ ਉਹਨਾਂ ਨੂੰ ਪਤਾ ਲੱਗਦਾ ਕਿ ਉਹ ਤਾਂ ਉਹ ਤਾਂ Cancer ਸੀ, ਤਾਂ ਫਿਰ ਪ੍ਰੋਬਲਮ ਨੈਕਸਟ ਸਟੇਜ 'ਚ ਚਲੀ ਜਾਂਦੀ ਹੈ ਔਰ ਨੈਕਸਟ ਸਟੇਜ ਦੇ ਵਿੱਚ some time it is not possible to handle, ਉਹ ਮੈਟਾਸਟੈਸਿਸ ਹੋ ਚੁੱਕਿਆ ਹੁੰਦਾ।
ਓ ਜਦੋਂ ਸਾਡੀ ਸਿਹਤ ਵਧੀਆ ਰਹਿੰਦੀ ਏ ਤੇ ਲੱਗਦਾ ਹੈ ਕਿ ਜ਼ਿੰਦਗੀ ਦੇ ਹਰ ਪਲ ਨੂੰ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ। ਤੇ ਅੱਜ ਇੱਕ ਕਦਮ ਚੰਗੀ ਸਿਹਤ ਦੇ ਵੱਲ, ਅੱਜ ਇੱਕ ਕਦਮ ਉਸ ਸੈਲੀਬ੍ਰੇਸ਼ਨ ਦੇ ਵੱਲ, ਔਰ ਇਸ ਸੈਲੀਬ੍ਰੇਸ਼ਨ ਦਾ ਇੱਕ ਹਿੱਸਾ ਬਣ ਰਹੇ ਨੇ ਉਹ ਜੋ ਕਿ ਆਪਣੇ ਆਪ ਦੇ ਵਿੱਚ ਜ਼ਿੰਦਗੀ ਦੇ ਹਰ ਪਲ ਨੂੰ ਈਜ਼ੀ ਬਣਾਉਣ ਦੇ ਪਿੱਛੇ ਜੁੜੇ ਹੋਏ ਨੇ। ਅਸੀਂ ਕਹੀਏ ਚਾਹੇ ਇੱਕ ਡਾਕਟਰ ਨੇ ਐਜ਼ ਅ ਪ੍ਰੋਫੈਸ਼ਨ, ਬਟ ਦਿਲੋਂ ਦੀ ਔਰ ਉਸ ਦੇ ਨਾਲ ਨਾਲ ਆਪਣੀ ਟੈਲੈਂਟ ਦੇ ਨਾਲ ਇੱਕ ਅੱਛੇ ਰਾਈਟਰ ਵੀ ਨੇ, and yes, he is a great teacher. ਸਤਿ ਸ਼੍ਰੀ ਅਕਾਲ ਜੀ।
Thank you.
ਅੱਜ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ welcome ਕਰ ਰਹੇ ਹਾਂ ਇੱਕ ਅਜਿਹੀ ਸ਼ਖਸੀਅਤ ਦਾ, ਡਾਕਟਰ ਹਿਤੇਂਦਰ ਸੂਰੀ, ਰਾਣਾ Piles ਹਸਪੀਟਲ ਸਰਹੰਦ ਤੋਂ ਸਾਡੇ ਨਾਲ ਨੇ ਔਰ ਮੈਂ ਗੀਤ ਤੁਹਾਡੇ ਨਾਲ ਹਾਂ ਰੋਜ਼ਾਨਾ ਦੇ ਸਟੂਡੀਓ ਦੇ ਵਿੱਚ। ਇੱਕ ਵਾਰ ਫਿਰ ਤੋਂ ਸਰ ਤੁਹਾਡਾ ਬਹੁਤ ਸਾਰਾ welcome.
Thank you, thank you so much.
ਜਦੋਂ ਅਸੀਂ ਸ਼ੁਰੂਆਤ ਕੀਤੀ ਤੇ ਸਿਹਤ ਦੀ ਗੱਲ ਕੀਤੀ ਔਰ ਸੈਲੀਬ੍ਰੇਸ਼ਨ ਦੀ ਗੱਲ ਕੀਤੀ, ਔਰ ਜ਼ਿੰਦਗੀ ਦੇ ਵਿੱਚ ਹਰ ਪਲ, ਚਾਹੇ ਅੱਜ ਦੇ ਮੋਮੈਂਟ ਦੀ ਗੱਲ ਕਰੀਏ ਜਾਂ ਕਿਸੇ ਤੀਜ ਤਿਉਹਾਰ ਦੀ ਗੱਲ ਕਰੀਏ, ਕੁਝ ਵੀ ਚੰਗਾ ਤਦੋਂ ਲੱਗਦਾ ਹੈ ਜਦੋਂ ਅਸੀਂ ਸਿਹਤਮੰਦ ਹੁੰਦੇ ਹਾਂ। ਔਰ ਤੁਹਾਡਾ ਵਾਸਤਾ ਐਵਰੀ ਡੇ ਕੁਝ ਉਹ ਲੋਕਾਂ ਦੇ ਨਾਲ ਪੈਂਦਾ ਹੈ, ਇਨਫੈਕਟ ਉਹ ਪਰਿਵਾਰਾਂ ਦੇ ਨਾਲ ਪੈਂਦਾ ਹੈ ਜੋ ਕਿ ਆਪਣੀ ਜ਼ਿੰਦਗੀ ਦੇ ਨਾਲ ਇੱਕ ਉਮੀਦ ਲੈ ਕੇ ਆਉਂਦੇ ਨੇ, ਅੱਛੀ ਸਿਹਤ ਦੀ ਉਮੀਦ ਲੈ ਕੇ ਆਉਂਦੇ ਨੇ।
ਬਿਲਕੁਲ।
ਤੇ ਸਰ, ਸਭ ਤੋਂ ਪਹਿਲੇ ਅਸੀਂ ਇਹੀ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਉਸ ਐਕਸਪੀਰੀਅੰਸ ਨੂੰ ਜੋੜੋ ਜੋ ਕਿ ਰਾਣਾ Piles hospital every day experience ਕਰਦਾ ਹੈ।
ਤੁਸੀਂ ਬਿਲਕੁਲ ਠੀਕ ਕਿਹਾ। ਅਸੀਂ ਹਸਪੀਟਲ ਦੇ ਵਿੱਚ ਰੋਜ਼ ਐਸੇ ਲੋਕਾਂ ਨੂੰ ਮਿਲਦੇ ਹਾਂ ਜਿਹੜੇ ਬਹੁਤ ਤਕਲੀਫ 'ਚ ਹੈ ਔਰ ਜਿਹਨਾਂ ਬੜੇ ਲੰਬੇ ਟਾਈਮ ਤੋਂ ਉਹ ਪ੍ਰੋਬਲਮ ਦੇ ਵਿੱਚ ਚੱਲਦੇ ਪਏ ਹੈ, ਔਰ ਉਹਨਾਂ ਨੇ ਕਈ ਵਾਰ ਐਸੇ ਪੇਸ਼ੈਂਟ ਮਿਲਦੇ ਹੈ ਜਿਨ੍ਹਾਂ ਨੇ ਕਦੀ ਡਿਸਕਸ ਵੀ ਨਹੀਂ ਕੀਤਾ ਕਿਸੇ ਦੇ ਨਾਲ, ਕਿਉਂਕਿ ਪ੍ਰਾਇਓਰਟੀਜ਼ ਸਮ ਟਾਈਮ ਡਿਫਰੈਂਟ ਹੁੰਦੀਆਂ।
ਹੂੰ
ਪੇਰੈਂਟਸ ਦੀਆਂ ਪ੍ਰਾਇਓਰਟੀਜ਼ ਹੁੰਦੀਆਂ ਕਿ ਅਸੀਂ ਪਹਿਲਾਂ ਬੱਚਿਆਂ ਦਾ ਧਿਆਨ ਰੱਖੀਏ।
ਹੂੰ
ਯੰਗ ਏਜ ਦੇ ਵਿੱਚ ਤੁਹਾਨੂੰ ਆਪਣੇ ਵਰਕ ਪ੍ਰੈਸ਼ਰ ਇੰਨਾ ਜ਼ਿਆਦਾ ਹੁੰਦਾ, sometimes you are not able to focus on your health, ਤਾਂ ਉਹ ਲੋਕ ਉਹਨੂੰ ਪ੍ਰਾਇਓਰਟੀ 'ਚ ਨਹੀਂ ਲੈ ਪਾਉਂਦੇ ਔਰ ਜਦੋਂ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਉਹ ਫਿਰ ਸਾਡੇ ਕੋਲ ਆਉਂਦੇ ਨੇ।
ਹੂੰ ਹੂੰ ਹੂੰ
ਫਿਰ ਅਸੀਂ ਦੇਖਦੇ ਹਾਂ ਕਿ ਜਦੋਂ ਪ੍ਰੋਬਲਮ ਰਿਜ਼ੋਲਵ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਲੱਗਦਾ ਕਿ ਇਹ ਇੰਨਾ ਛੋਟਾ ਜਿਹਾ ਕੰਮ ਸੀ, ਤਾਂ ਮੈਂ ਪਹਿਲਾਂ ਹੀ ਕਰਵਾ ਲੈਂਦਾ, ਕਿਉਂਕਿ ਇਨ ਰੂਟੀਨ ਹੁਣ ਜਿਹੜੀ ਲੇਟੈਸਟ ਟੈਕਨੋਲੋਜੀ ਹੈ, ਇਹਦੇ ਨਾਲ ਸੇਮ ਡੇ ਤੁਸੀਂ ਟਰੀਟਮੈਂਟ ਕਰਵਾ ਕੇ ਘਰ ਜਾ ਸਕਦੇ ਹੋ ਚਾਰ ਘੰਟੇ ਬਾਅਦ ਔਰ ਉਸੇ ਦਿਨ ਤੋਂ ਕੰਮ ਕਰ ਸਕਦੇ ਹੋ।
ਹੂੰ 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 ਹੂੰ
ਤਾਂ at the end they feel ਕਿ it was very small thing, ਪਰ ਮੈਨੂੰ ਕਿਉਂਕਿ ਪਤਾ ਹੀ ਨਹੀਂ ਸੀ ਵੀ ਇੰਨਾ ਛੋਟਾ ਜਿਹਾ ਕੰਮ ਹੈ, ਤਾਂ ਮੈਂ ਨਹੀਂ ਕਰਵਾ ਪਾਇਆ ਟਰੀਟਮੈਂਟ।
ਹੂੰ ਡਾਕਟਰ, ਕਿਸੇ ਦੇ ਨਾਲ ਵੀ ਜਦੋਂ ਸਾਡੀ ਪਹਿਲੀ ਮੁਲਾਕਾਤ ਹੁੰਦੀ ਹੈ, ਉਹ ਥੋੜੀ ਜਿਹੀ ਡਿਫਿਕਲਟ ਹੁੰਦੀ ਹੈ ਔਰ ਹੌਲੇ ਹੌਲੇ ਸਫ਼ਰ ਈਜ਼ੀ ਹੋ ਜਾਂਦਾ ਹੈ। ਸਪੈਸ਼ਲੀ ਡਾਕਟਰ ਦੇ ਨਾਲ ਜਦੋਂ ਅਸੀਂ ਮਿਲਦੇ ਹਾਂ ਤੇ ਅ ਕਾਈਂਡ ਆਫ ਕੰਫਰਟ ਜ਼ੋਨ ਸਾਡੇ ਲਈ ਬਹੁਤ ਇੰਪੋਰਟੈਂਟ ਹੁੰਦਾ ਹੈ, ਅਸੀਂ ਕਿਸ ਦੇ ਨਾਲ ਗੱਲ ਕਰ ਰਹੇ ਹਾਂ, ਕਿਉਂਕਿ ਦਿਲ ਖੋਲ ਕੇ ਅਸੀਂ ਡਾਕਟਰ ਨੂੰ ਆਪਣੀ ਸਾਰੀ ਗੱਲ ਦੱਸਣੀ ਹੁੰਦੀ ਹੈ।
ਐਗਰੀ।
ਕਹਿੰਦੇ ਨੇ ਵਕੀਲ ਦੇ ਨਾਲ ਤੇ ਡਾਕਟਰ ਦੇ ਨਾਲ ਕੁਝ ਵੀ ਨਹੀਂ ਛੁਪਾਉਣਾ ਚਾਹੀਦਾ। ਤੇ ਜਦੋਂ ਤੁਹਾਡੇ ਕੋਲ ਤੁਹਾਡੇ ਪੇਸ਼ੈਂਟ ਆਉਂਦੇ ਨੇ? ਕਿਉਂਕਿ ਪਹਿਲੇ ਤੋਂ ਹੀ ਸੋਸ਼ਲ ਸਟਿਗਮਾ, ਮਿਥ ਇੱਕ ਅਜਿਹਾ ਲੱਗਦਾ ਕਿ Piles ਤੋਂ ਜੁੜੀ ਹੋਈ ਪ੍ਰੋਬਲਮ ਨੂੰ ਉਹ ਘਰ ਵੀ ਡਿਸਕਸ ਨਹੀਂ ਕਰਦੇ, ਲੇਕਿਨ ਹਸਪੀਟਲ ਤੱਕ ਉਹਨਾਂ ਦਾ ਪਹੁੰਚਣਾ ਹੀ ਆਪਣੇ ਆਪ ਦੇ ਵਿੱਚ ਸਾਈਕੋਲੋਜੀਕਲੀ ਇੱਕ ਬਹੁਤ ਵੱਡਾ ਐਸਪੈਕਟ ਪਲੇ ਕਰਦਾ ਹੈ, ਤੇ ਤੁਸੀਂ ਉਹਨਾਂ ਨੂੰ ਇਸ ਕੰਫਰਟ ਦੇ ਵਿੱਚ ਕਿੱਦਾਂ ਲੈ ਕੇ ਆਉਂਦੇ ਹੋ?
ਸਭ ਤੋਂ ਪਹਿਲਾਂ ਅ, ਬਿਲਕੁਲ ਤੁਸੀਂ ਠੀਕ ਕਿਹਾ, I understand ਕਿ ਲੋਕਾਂ ਦੇ ਦਿਮਾਗ ਦੇ ਵਿੱਚ ਬਹੁਤ ਵੱਡਾ ਟੈਬੂ ਹੈ ਇਹਨੂੰ ਲੈ ਕੇ।
ਟੈਬੂ ਹੈ, ਹਾਂਜੀ।
ਪੀਪਲ ਥਿੰਕ ਕਿ ਇਹ ਫਨੀ ਡਿਜ਼ੀਜ਼ ਹੈ, ਵੀ ਪਤਾ ਨਹੀਂ ਹੋਗੀ ਤਾਂ ਲੋਕ ਮਜ਼ਾਕ ਬਣਾਉਣਗੇ, ਮੈਨੂੰ ਕਿਸੇ ਨਾਲ ਗੱਲ ਨਹੀਂ ਕਰਨੀ ਚਾਹੀਦੀ। ਇਹਦੇ ਦੋ ਮੇਜਰ ਫੈਕਟਰ ਹੁੰਦੇ ਹੈ, ਇੱਕ ਹੈਜ਼ੀਟੇਸ਼ਨ, ਦੂਜਾ ਫੀਅਰ ਆਫ ਸਰਜਰੀ।
ਡਿਸਕਸ ਹੀ ਨਹੀਂ ਕਰਦੇ ਇਨਫੈਕਟ। ਹਾਂ। ਹੂੰ
ਇਹ ਦੋਨੋਂ ਫੈਕਟਰਸ ਕਰਕੇ ਪੇਸ਼ੈਂਟ ਇਨ ਟਾਈਮ ਡਾਕਟਰ ਕੋਲ ਨਹੀਂ ਜਾਂਦੇ।
ਹੂੰ
ਤੁਸੀਂ ਬਿਲਕੁਲ ਠੀਕ ਹੈ, ਮੈਂ ਇਹਨੂੰ ਇਨਸ਼ੋਰ ਕਰਦਾ ਕਿ ਕੰਫਰਟ ਜ਼ੋਨ ਪਹਿਲਾਂ ਅਸੀਂ ਮੇਨਟੇਨ ਕਰੀਏ ਤਾਂ ਕਿ ਆਦਮੀ ਆਪਣੀ ਗੱਲ ਖੁੱਲ੍ਹ ਕੇ ਕਰ ਸਕੇ।
ਹੂੰ ਕੋਈ ਚੀਜ਼ ਛੁਪਾਏ ਨਾ।
ਯੈਸ, ਕਿ it is just like any other disease, ਜਿਵੇਂ ਕੋਈ ਵੀ ਹੋਰ ਬਿਮਾਰੀ ਹੈ, ਖਾਂਸੀ, ਜ਼ੁਕਾਮ, ਡਾਇਬਟੀਜ਼, ਉਸ ਤਰ੍ਹਾਂ ਹੀ Piles ਹੈ।
ਹੂੰ ਹੂੰ
ਇਹ ਵੀ ਇੱਕ ਲਾਈਫ ਸਟਾਈਲ ਡਿਸਆਰਡਰ ਹੈਗੀ। ਤੁਹਾਡੇ ਰਹਿਣ ਸਹਿਣ, ਖਾਣ ਪੀਣ ਦੇ ਤੁਸੀਂ ਪ੍ਰੀਕਾਸ਼ਨ ਨਹੀਂ ਪ੍ਰੋਪਰ ਲੈ ਪਾਏ ਤਾਂ ਤੁਹਾਨੂੰ ਹੋ ਜਾਂਦੀ ਹੈਗੀ।
ਹੂੰ
ਤਾਂ ਉਹਦੇ 'ਚ ਅਸੀਂ ਉਹਨੂੰ ਰਿਅਲਾਈਜ਼ ਕਰਾਉਂਦੇ, it's a very common disease. ਸੌ ਚੋਂ ਚਾਲੀ ਬੰਦਿਆਂ ਨੂੰ ਬਵਾਸੀਰ ਹੈ ਅੱਜ ਦੀ ਡੇਟ 'ਚ।
ਹੂੰ
ਤਾਂ ਇਹ ਨਹੀਂ ਹੈ ਕਿ ਤੁਹਾਨੂੰ ਹੋ ਗਿਆ ਤਾਂ ਬਹੁਤ ਵੱਡੀ ਗੱਲ ਹੋ ਗਈ, it is a normal thing ਹੈ ਨਾ।
ਹੂੰ
ਤੇ ਤੁਸੀਂ ਸ਼ੁਰੂਆਤ ਦੀ ਸਟੇਜ ਦੇ ਵਿੱਚ ਜੇ ਤੁਸੀਂ ਪਰਹੇਜ਼ ਵਗੈਰਾ ਕਰੋਗੇ ਤਾਂ ਵੀ ਠੀਕ ਹੋ ਜਾਓਗੇ।
ਹੂੰ
ਤੇ ਜਦੋਂ ਆਦਮੀ ਨੂੰ ਕੌਨਫੀਡੈਂਸ ਆਉਂਦਾ, then ਉਹ ਆਪਣਾ ਦਿਲ ਖੋਲ ਕੇ ਆਪਣੀ ਪ੍ਰੋਬਲਮ ਨੂੰ ਡਿਸਕਸ ਕਰਦਾ ਹੈਗਾ ਔਰ ਫਿਰ ਡੈਫੀਨੇਟਲੀ ਉਹਦੇ ਸੋਲਿਊਸ਼ਨਸ ਵੀ ਨਿਕਲ ਆਉਂਦੇ ਹਨ।
ਡਾਕਟਰ ਸੂਰੀ, ਇਹੀ ਕੁਝ ਪ੍ਰੋਮਿਸ ਵੀ ਸਾਡਾ ਇਸ ਪ੍ਰੋਗਰਾਮ ਦੇ ਨਾਲ ਹੈ ਸਪੈਸ਼ਲੀ, ਤਾਂ ਕਿ ਲੋਕੀ ਆਪਣੀ ਟੈਨਸ਼ਨ, ਸਟ੍ਰੈਸ ਤੋਂ ਦੂਰ ਨਿਕਲਣ, ਔਰ ਜ਼ਰੂਰੀ ਹੈ ਕਿ ਜਦੋਂ ਅਜਿਹੀ ਕੋਈ ਵੀ ਪ੍ਰੋਬਲਮ ਨੂੰ ਫੇਸ ਕਰ ਰਹੇ ਨੇ, ਸਭ ਤੋਂ ਪਹਿਲੇ ਇੱਕ ਡਾਕਟਰ ਦੇ ਕੋਲ ਜਾਣ। ਡਾਕਟਰ ਸੂਰੀ, ਜਿਵੇਂ ਕਿ ਤੁਸੀਂ ਦੱਸਿਆ ਕਿ ਇਹ ਟੈਬੂ ਤੇ ਤੁਸੀਂ ਲੋਕਾਂ ਦਾ ਕ੍ਰਾਸ ਕਰਵਾ ਦਿੰਦੇ ਹੋ, ਫਿਰ ਗੱਲ ਆਂਦੀ ਹੈ ਤੇ ਸਿੰਪਟਮਸ ਨੂੰ ਜਾਣਨ ਦੀ, ਕਿਉਂਕਿ ਤੁਹਾਡੇ ਕੋਲ ਕੋਈ ਤਾਂ ਪਹੁੰਚਦਾ ਹੈ ਜਦੋਂ ਉਹਨੂੰ ਪਤਾ ਚੱਲਣਾ ਸ਼ੁਰੂ ਹੋ ਜਾਏਗਾ ਕਿ ਬਾਡੀ ਦੇ ਵਿੱਚ ਸਪੈਸ਼ਲੀ ਸਟੂਲ ਪਾਸ ਕਰਦੇ ਹੋਏ ਕਿਹੜੇ ਕਿਹੜੇ ਚੈਲੰਜਸ ਉਹ ਫੇਸ ਕਰ ਰਿਹਾ ਹੈ, ਕਿਉਂਕਿ ਇਹ ਦਰਦ ਸਿਰਫ ਉਹੀ ਸਹਿ ਰਿਹਾ ਹੈ, ਤੇ ਕਿਹੜੇ ਕਿਹੜੇ ਸਿੰਪਟਮਸ ਨੇ ਜਿਸ ਦੇ ਬਾਰੇ ਜਾਣਨਾ ਜ਼ਰੂਰੀ ਹੈ?
ਦੇਖੋ, ਮੇਜਰਲੀ ਜਿਹੜੇ ਸਿੰਪਟਮਸ ਹੈ, ਬਲੀਡਿੰਗ ਹੋਣਾ, ਟਾਇਲਟ ਦੇ ਟਾਈਮ ਬਲੱਡ ਆਣਾ, ਦੂਸਰਾ ਪੇਨ ਰਹਿਣਾ, ਲਗਾਤਾਰ ਦਰਦ ਰਹਿਣਾ, ਜਾਂ ਆਦਮੀ ਨੂੰ ਐਸਾ ਅਨਕੰਫਰਟੇਬਲ ਫੀਲ ਹੋਣਾ ਕਿ ਉਸ ਤੋਂ ਬਾਅਦ ਉਹਨੂੰ ਬਰਨਿੰਗ ਰਹਿਣਾ ਕਾਫੀ ਟਾਈਮ ਤੱਕ, ਔਰ ਕਈ ਵਾਰੀ ਉਹ ਬਰਨਿੰਗ ਦੋ ਘੰਟੇ, ਤਿੰਨ ਘੰਟੇ ਲਾਸਟ ਕਰਦੀ ਹੈ।
ਓਕੇ ਓਕੇ ਹੂੰ ਹੂੰ
ਜਾਂ ਐਸੇ ਕੁਝ ਸਿੰਪਟਮ ਹੁੰਦੇ ਆ ਕਿ ਕੁਝ ਲੱਗਦਾ ਕਿ ਕੁਝ ਮਾਸ ਬਾਹਰ ਨਿਕਲ ਰਿਹਾ ਹੈਗਾ, ਟਾਇਲਟ ਦੇ ਟਾਈਮ ਕੁਝ ਪ੍ਰੋਲੈਪਸ ਹੋ ਰਿਹਾ ਹੈਗਾ।
ਓਕੇ ਓਕੇ
ਜਦੋਂ ਇਹ ਸਾਰੇ ਸਿੰਪਟਮ ਤੁਹਾਨੂੰ ਆਣੇ ਸ਼ੁਰੂ ਹੁੰਦੇ ਆ ਤਾਂ ਇਨੀਸ਼ੀਅਲ ਸਟੇਜ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਮੈਡੀਸਨ ਨਾਲ ਕਿਉਰ ਹੋ ਸਕਦੀਆਂ।
ਡਾਕਟਰ ਸੂਰੀ, ਇਹ ਕਿੰਨੇ ਟਾਈਮ ਤੱਕ ਮਤਲਬ ਅਸੀਂ ਨੋਟਿਸ ਕਰਨਾ, ਮਹੀਨਾ ਅਜਿਹਾ ਹੋ ਰਿਹਾ? ਕਿਉਂਕਿ ਕਦੀ ਕਦੀ ਅਜਿਹਾ ਹੁੰਦਾ ਹੈ ਨਾ, ਅਸੀਂ ਬਹੁਤ ਸਪਾਈਸੀ ਫੂਡ ਜੇ ਕੰਜ਼ਿਊਮ ਕਰ ਲਈਏ ਜਾਂ ਫਿਰ ਤਲਾ ਮਲਾ ਖਾ ਲਈਏ ਜਾਂ ਫਿਰ ਬੈਕ ਟੂ ਬੈਕ ਅਸੀਂ ਬਾਹਰ ਦਾ ਹੀ ਖਾਣਾ ਜੋ ਕੰਜ਼ਿਊਮ ਕਰ ਰਹੇ ਹਾਂ, ਤੇ ਇਸ ਦੇ ਵਿੱਚ ਵੀ ਤੁਸੀਂ ਥੋੜਾ ਜਿਹਾ ਡਿਫਰੈਂਸ ਵੀ ਸਾਨੂੰ ਜ਼ਰੂਰ ਦੱਸੋ।
ਜਦੋਂ ਆਪਾਂ ਕਦੀ ਬਾਹਰੋਂ ਖਾਦਾ ਹੁੰਦਾ, ਵਨਸ ਇਨ ਅ ਲਾਈਫ ਟਾਈਮ ਤੁਹਾਨੂੰ ਕਦੀ ਬਰਨਿੰਗ ਮਹਿਸੂਸ ਹੁੰਦੀ ਹੈ, that is very much normal ਕਿ ਤੁਹਾਨੂੰ ਹਾਰਡ ਸਟੂਲ ਪਾਸ ਹੋਇਆ ਔਰ ਬਰਨਿੰਗ ਹੋ ਗਈ।
ਹਾਂ ਜੀ ਜੀ ਓਕੇ, ਠੀਕ ਹੈ।
ਪਰ ਜੇ ਉਹ ਬਰਨਿੰਗ ਤੁਹਾਨੂੰ ਪੰਜ ਸੱਤ ਦਿਨ ਲਗਾਤਾਰ ਰਹਿ ਰਹੀ ਹੈ, ਤੁਸੀਂ ਅਨਕੰਫਰਟੇਬਲ ਰਹਿ ਰਹੇ ਹੋ, ਤਾਂ ਤੁਹਾਨੂੰ ਡੈਫੀਨੇਟਲੀ ਆਪਣੇ ਲਾਈਫ ਸਟਾਈਲ ਨੂੰ ਕਰੈਕਟ ਕਰ ਲੈਣਾ ਚਾਹੀਦਾ ਔਰ ਡਾਕਟਰ ਨੂੰ ਦਿਖਾ ਲੈਣਾ ਚਾਹੀਦਾ ਹੈ।
ਹੂੰ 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 ਓਕੇ। ਤੇ ਜਿਵੇਂ ਕਿ ਤੁਸੀਂ ਇਸ ਦੇ ਵਿੱਚ ਵਰਡ ਯੂਜ਼ ਕੀਤਾ ਕਿ ਲਾਈਫ ਸਟਾਈਲ ਨੂੰ ਬੈਟਰ ਕਰਨਾ ਹੈ, ਕਿਉਂਕਿ ਅੱਜ ਕੱਲ੍ਹ ਸਾਡਾ ਸੈਡੈਂਟਰੀ ਲਾਈਫ ਸਟਾਈਲ ਹੈ, ਆਫਿਸ ਜੌਬ ਹੈ, ਬ੍ਰੈਕਫਾਸਟ ਅਸੀਂ ਗੱਡੀਆਂ ਦੇ ਵਿੱਚ ਕੰਜ਼ਿਊਮ ਕਰ ਰਹੇ ਹਾਂ, ਡਿਨਰ ਸਾਡਾ ਆਨਲਾਈਨ ਆਰਡਰ ਹੋ ਰਿਹਾ ਹੈ, ਬਹੁਤ ਸਾਰੀ ਚੀਜ਼ਾਂ ਜੋ ਕਿ ਅੱਜ ਦੇ ਟਾਈਮ ਦੀ ਭੱਜ ਨੱਠ ਦੇ ਵਿੱਚ ਅਸੀਂ ਭੁੱਲ ਗਏ। ਤੇ ਕਿਹੜੀ ਕਿਹੜੀ ਚੀਜ਼ ਹੈ ਜਿਸ ਦਾ ਜਿਸ ਨੂੰ ਤੁਸੀਂ ਕਲਪਰੇਟ ਮੰਨਦੇ ਹੋ ਤੇ ਕਿਹੜੀ ਚੀਜ਼ਾਂ ਨੇ ਜਿਸ ਦਾ ਸਹੀ ਤਰੀਕੇ ਦੇ ਨਾਲ ਕੰਜ਼ਿਊਮ ਕਰਕੇ ਜਾਂ ਲਾਈਫ ਸਟਾਈਲ ਨੂੰ ਬੈਟਰ ਕਰਕੇ ਅਸੀਂ Piles ਤੋਂ ਆਪਣੇ ਆਪ ਨੂੰ ਥੋੜਾ ਬਚਾ ਸਕਦੇ ਹਾਂ?
ਲਾਈਫ ਸਟਾਈਲ ਤੋਂ ਤੁਹਾਡਾ ਰਹਿਣਾ ਸਹਿਣਾ, ਖਾਣਾ ਪੀਣਾ, ਇਹ ਸਾਰਾ ਆ ਜਾਂਦਾ ਲਾਈਫ ਸਟਾਈਲ ਦੇ ਵਿੱਚ।
ਹੂੰ ਹੂੰ ਜੀ ਜੀ
ਪਹਿਲੀ ਚੀਜ਼, ਜਿਵੇਂ ਤੁਸੀਂ ਕਿਹਾ ਕਿ ਟਾਈਮਿੰਗ ਆਫ ਫੂਡ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿ ਤੁਸੀਂ ਕਿਹਾ ਠੀਕ ਟਾਈਮ ਤੇ ਬਾਡੀ 'ਚ ਹਰ ਚੀਜ਼ ਲਈ ਕਲੌਕ ਸੈੱਟ ਹੈਗਾ।
ਯੈਸ। ਹੂੰ
ਜਿਵੇਂ ਅਸੀਂ ਟਾਇਲਟ ਨਾਰਮਲੀ ਇੱਕੋ ਟਾਈਮ ਤੇ ਜਾਂਦੇ ਹਾਂ, ਇੱਕੋ ਟਾਈਮ ਤੇ ਅਸੀਂ ਰੋਜ਼ ਸਵੇਰ ਉੱਠਦੇ ਹਾਂ ਔਰ ਸਾਡੇ ਸ਼ਡਿਊਲ we most of the times almost same ਰਹਿੰਦੇ ਹੈਗੇ ਆ।
ਹੂੰ ਹੂੰ ਹੂੰ
ਉਸੇ ਤਰ੍ਹਾਂ ਬਾਡੀ ਦੇ ਵਿੱਚ ਇਹ ਸਿਸਟਮ ਬਾਇਓ ਕਲੌਕ ਹੁੰਦਾ ਜਿਹੜਾ ਸੈੱਟ ਹੋ ਜਾਂਦਾ ਹੈਗਾ। ਤਾਂ ਖਾਣਾ ਟਾਈਮਲੀ ਖਾਣਾ ਬੜਾ ਜ਼ਰੂਰੀ ਹੈ। ਦੂਸਰੀ ਇੰਪੋਰਟੈਂਟ ਗੱਲ ਹੈ ਕਿ ਖਾਣੇ ਨੂੰ ਕਿਵੇਂ ਖਾਣਾ ਚਾਹੀਦਾ, ਤਾਂ ਖਾਣੇ ਨੂੰ ਬਹੁਤ ਜ਼ਿਆਦਾ ਸਲੋ ਖਾਣਾ ਚਾਹੀਦਾ।
Okay.
This is very very important.
ਹੂੰ
Slow ਖਾਣਾ ਔਰ ਇੰਨਾ ਚਬਾ ਕੇ ਖਾਣਾ ਕਿ ਪਾਣੀ ਬਣ ਕੇ ਤੁਹਾਡੇ ਪੇਟ 'ਚ ਜਾਏ, ਇਹ ਇੰਪੋਰਟੈਂਟ ਹੈ ਬਹੁਤ ਜ਼ਿਆਦਾ।
ਓਕੇ। ਖਾਣਾ ਪੀਣਾ ਹੈ ਅਸੀਂ ਬੇਸਿਕ।
ਖਾਣਾ ਪੀਣਾ ਹੈ ਔਰ ਪਾਣੀ ਖਾਣਾ ਹੈ, ਜਿਵੇਂ ਕਹਿੰਦੇ ਵੀ ਹੈ।
ਹੂੰ ਪਾਣੀ ਖਾਣਾ ਹੈ।
ਔਰ ਉਸ ਤੋਂ ਇਲਾਵਾ ਕਿ ਤੁਹਾਡੀ ਡਾਈਟ ਦੇ ਵਿੱਚ ਫਰੂਟਸ ਜ਼ਰੂਰ ਹੋਣੇ ਚਾਹੀਦੇ ਹੈ, ਉਹ ਵੀ ਉਹ ਫਰੂਟ ਜਿਹਦੇ ਵਿੱਚ ਪਾਣੀ ਜ਼ਿਆਦਾ ਹੋਏ,
ਓਕੇ, ਜਿਵੇਂ ਖੀਰਾ,
ਜਿਵੇਂ ਖੀਰਾ, ਤਰਬੂਜ, ਪਪੀਤਾ ਹੋ ਗਿਆ, ਲਾਈਕ that, ਅਮਰੂਦ, ਸੇਬ, ਜਿਹੜਾ ਵੀ ਜਿਹਦੇ 'ਚ ਪਾਣੀ ਜ਼ਿਆਦਾ ਹੈ, ਸੰਤਰਾ।
ਤਰਬੂਜ, ਕਕੜੀ, ਪਪੀਤਾ। okay. ਸੰਤਰਾ, ਹਾਂ ਜੀ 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 ਹੂੰ
ਤਾਂ ਉਸ ਤੋਂ ਇਲਾਵਾ ਤੁਹਾਡੀ ਡਾਈਟ 'ਚ ਫਾਈਬਰ ਬਹੁਤ ਜ਼ਰੂਰੀ ਹੈ। ਲੋਕ ਸੋਚਦੇ ਹੈ ਕਿ salad is not important, but salad is very very important.
ਹਾਂ ਹੂੰ
ਤੁਸੀਂ ਕਿ ਇਵਨ ਕਿਸੇ ਸ਼ਾਦੀ 'ਚ ਵੀ ਜਾਓ, ਤੁਸੀਂ ਜੇ ਖਾਣਾ ਖਾਣ ਤੋਂ ਪਹਿਲਾਂ ਉੱਥੇ ਸਪਾਈਸੀ ਫੂਡ ਹੁੰਦਾ, ਜੇ ਤੁਸੀਂ ਸੈਲਡ ਖਾ ਲੈਂਦੇ ਹੋ ਤਾਂ you will always be comfortable.
ਹੂੰ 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 ਹੂੰ
ਉਸ ਤੋਂ ਇਲਾਵਾ ਅਗਲੀ ਗੱਲ ਇਹ ਹੈ ਕਿ ਜਿਹੜਾ ਮੈਂ ਜਿਵੇਂ ਪਹਿਲਾਂ ਕਿਹਾ ਕਿ ਖਾਣੇ ਨੂੰ ਸਲੋ ਖਾਣਾ, ਤੁਸੀਂ ਕੁਝ ਵੀ ਖਾਓ ਨਾ, ਜੇ ਤੁਸੀਂ ਸਲੋ ਖਾਂਦੇ ਹੋ ਤੁਹਾਨੂੰ ਹਮੇਸ਼ਾ ਅੱਛਾ ਡਾਈਜੈਸਟ ਹੋਏਗਾ।
ਹੂੰ ਹੂੰ ਇੱਕ ਤਾਂ ਤੁਸੀਂ ਫੂਡ ਨੂੰ ਵੀ ਇੰਜੋਏ ਕਰ ਰਹੇ ਹੋ, ਤਸੱਲੀ ਦੇ ਨਾਲ ਬਾਡੀ ਦੇ ਵਿੱਚ ਵੀ ਜਾ ਰਿਹਾ ਤੇ ਆਟੋਮੈਟਿਕਲੀ ਜਿਵੇਂ ਤੁਸੀਂ ਦੱਸਿਆ ਕਿ ਸਿਹਤਮੰਦ ਗੱਲ ਹੈ।
ਯੈਸ। ਦੂਸਰੀ ਗੱਲ, ਸਾਡੀ ਬਾਡੀ 'ਚ ਨਾ ਜਿਹੜਾ ਚਿਊਇੰਗ ਜਾਂ ਗ੍ਰਾਈਂਡਿੰਗ ਦਾ ਸਿਸਟਮ, ਉਹ ਸਿਰਫ ਮੂੰਹ ਦੇ ਅੰਦਰ ਹੀ ਹੁੰਦਾ ਹੈ।
ਹੂੰ
ਸਾਡੀ ਇੰਟੈਸਟਾਈਨ ਜਿਹੜੀ ਹੈ ਪੈਂਤੀ ਤੋਂ ਚਾਲੀ ਫੀਟ ਲੌਂਗ ਹੈ, ਪਰ ਉਹਦੇ ਵਿੱਚ ਇਹੋ ਜਿਹਾ ਕੋਈ ਸਿਸਟਮ ਨਹੀਂ ਹੁੰਦਾ ਕਿ ਗ੍ਰਾਈਂਡਿੰਗ ਦਾ ਕੋਈ ਮਕੈਨਿਜ਼ਮ।
ਹੂੰ ਹੂੰ ਜੀ ਜੀ
ਤਾਂ ਇਸ ਕਰਕੇ ਜੇ ਆਪਾਂ ਸਲੋ ਖਾਂਦੇ ਹਾਂ ਤਾਂ ਹੀ ਠੀਕ ਰਹੇਗਾ।
ਹੂੰ ਹੂੰ
ਦੂਸਰਾ ਫੈਕਟਰ ਹੈ ਐਕਸਰਸਾਈਜ਼। ਜਿਵੇਂ ਤੁਸੀਂ ਕਿਹਾ, ਭੱਜ ਦੌੜ ਵਾਲੀ ਜ਼ਿੰਦਗੀ ਹੈ, ਚਲਦੇ ਚਲਦੇ ਬ੍ਰੇਕਫਾਸਟ ਲਿੱਤਾ, ਫਿਰ ਕੰਮ ਤੇ ਚਲੇ ਗਏ, ਇੰਨਾ ਟਾਈਮ ਹੀ ਨਹੀਂ ਹੈ ਕਿਸੇ ਕੋਲ ਕਿ ਐਕਸਰਸਾਈਜ਼ ਕਰ ਸਕੇ।
ਹੂੰ ਹੂੰ ਅਸੀਂ ਬਹੁਤ ਵਾਰ ਵੇਖਿਆ ਲੋਕਾਂ ਨੂੰ ਗੱਡੀ ਚਲਾਉਂਦੇ ਵਕਤ ਲੋਕੀ ਰੋਲ ਕਰਕੇ ਰੋਟੀ ਖਾ ਰਹੇ ਹੁੰਦੇ ਨੇ, ਇਨਫੈਕਟ ਆਪਣੇ ਬੱਚਿਆਂ ਨੂੰ ਵੀ ਖਿਲਾ ਰਹੇ ਹੁੰਦੇ ਨੇ, ਕਿ ਅਸੀਂ ਉਹਨਾਂ ਨੂੰ ਵੀ ਇੱਕ ਰੋਂਗ ਹੈਬਿਟ ਦੇ ਨਾਲ ਜੋੜ ਰਹੇ ਹਾਂ।
ਯੈਸ ਯੈਸ ਹਾਂ, ਯੈਸ। ਇਹਦੇ ਲਈ ਬਸ ਇਹੀ ਸੋਲਿਊਸ਼ਨ ਹੈ, ਜਿਵੇਂ ਕਈ ਫੋਰਨ ਕੰਟਰੀਜ਼ 'ਚ ਵੀ ਲੋਕ ਕਰਦੇ ਆ, ਕਿ ਆਪਣੀ ਐਟਲੀਸਟ ਕਾਰ ਹੀ ਦੂਰ ਤੁਸੀਂ ਪਾਰਕ ਕਰ ਦੋਗੇ, ਕੁਛ ਤਾਂ ਤੁਸੀਂ ਵਾਕ ਕਰੋ।
ਹੂੰ ਹੂੰ
ਕੁਛ ਵਾਕ, ਕੁਛ ਐਕਸਰਸਾਈਜ਼ ਬਹੁਤ ਇੰਪੋਰਟੈਂਟ ਹੈ, ਤਾਂ ਹੀ ਤੁਹਾਡੀ ਡਾਈਜੈਸ਼ਨ ਅੱਛੀ ਰਹਿ ਸਕਦੀ ਹੈ।
ਜੀ ਹੂੰ
ਤੀਸਰਾ ਇੱਕ ਇੰਪੋਰਟੈਂਟ ਐਸਪੈਕਟ ਹੈ toilet habits.
Okay.
Toilet habits ਵੀ ਕੁਛ ਐਸੀਆਂ ਚੀਜ਼ਾਂ ਨੇ ਜਿਹੜੀਆਂ ਆਮ ਤੌਰ ਤੇ ਲੋਕਾਂ ਦੇ ਧਿਆਨ 'ਚ ਨਹੀਂ ਹੁੰਦੀਆਂ।
ਹੂੰ
ਜਿਵੇਂ ਪਹਿਲੀ ਚੀਜ਼ ਹੈ ਟਾਇਲਟ ਦੇ ਵਿੱਚ ਫੋਨ ਯੂਜ਼ ਕਰਨਾ।
ਓਕੇ।
ਮੋਰ ਦੈਨ ਨੱਬੇ ਪਰਸੈਂਟ ਲੋਕ ਟਾਇਲਟ 'ਚ ਫੋਨ ਯੂਜ਼ ਕਰਦੇ ਆ ਔਰ ਜਦੋਂ ਫੋਨ ਯੂਜ਼ ਕਰਦੇ ਆ, ਡਿਸਟਰੈਕਸ਼ਨ ਹੋ ਜਾਂਦੀ ਹੈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਨੂੰ ਟਾਇਲਟ 'ਚ ਬੈਠੇ ਹੋਏ ਅੱਧਾ ਘੰਟਾ ਹੋ ਚੁੱਕਿਆ ਹੈ, ਕਿਉਂਕਿ ਸਕਰੋਲ ਕਰੀ ਜਾਣਾ ਇੰਸਟਾਗ੍ਰਾਮ ਜਾਂ ਕੋਈ ਵੀ ਸੋਸ਼ਲ ਮੀਡੀਆ ਤੁਸੀਂ, ਤਾਂ ਉਹ ਤੁਹਾਨੂੰ ਇੰਟਰਸਟਿੰਗ ਵੀ ਲੱਗਦਾ ਔਰ ਐਡਿਕਟਿਵ ਵੀ ਹੁੰਦਾ।
ਹੂੰ ਹੂੰ So spending uh, more uh, than ten minutes in a toilet on a toilet seat is harmful.
Yes, Normal ਜਿਹੜਾ ਟਾਇਲਟ ਟਾਈਮ ਹੈ, for young age it is three to five minutes, for the senior citizen it is ten minutes.
Okay. Okay.
ਤਾਂ ਇਹ ਬੜਾ ਇੰਪੋਰਟੈਂਟ ਹੈ ਕਿ ਤੁਸੀਂ ਉੱਥੇ ਜ਼ਿਆਦਾ ਦੇਰ
ਹੂੰ ਕਿਉਂਕਿ I think ਇਸ ਦੇ ਇਸ ਦੇ ਬਾਰੇ ਵਿੱਚ ਗੱਲ ਨਹੀਂ ਕੀਤੀ ਕਿਸੇ ਨੇ ਕਿ
ਯੈਸ, ਹਾਂ, ਲੋਕ ਨਾਰਮਲੀ ਇਹਨੂੰ ਡਿਸਕਸ ਹੁੰਦਾ ਵੀ ਨਹੀਂ ਇਹ ਪੁਆਇੰਟ।
ਹੂੰ
ਤਾਂ ਤੁਹਾਨੂੰ ਮੋਬਾਈਲ ਔਰ ਸੀਨੀਅਰ ਸਿਟੀਜ਼ਨ ਮੈਗਜ਼ੀਨ ਪੜ੍ਹਦੇ ਨੇ, ਅਖਬਾਰ ਪੜ੍ਹਦੇ ਨੇ toilet, it is not at all good, it is not healthy.
ਹੂੰ ਹੂੰ Okay.
ਇਹਦੇ 'ਚ ਟਾਈਮ ਦੀ ਸੈਂਸ ਚਲੀ ਜਾਂਦੀ ਹੈ।
ਹੂੰ
ਦੂਸਰਾ ਇੰਪੋਰਟੈਂਟ ਪੁਆਇੰਟ ਹੈ ਬਿਡੇਟ।
ਬਿਡੇਟ। ਹੂੰ
ਜਿਹੜਾ ਬਿਡੇਟ ਹੈ, ਇਹ ਟਾਇਲਟ ਸੀਟ ਦੇ ਪਿੱਛੇ ਇੱਕ ਪਿਚਕਾਰੀ ਲੱਗੀ ਹੁੰਦੀ ਹੈ ਜਿਹੜੀ, ਹਾਂਜੀ ਹਾਂਜੀ, ਉਹ ਜੈਟ ਸਿਸਟਮ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਸਾਈਡ ਤੇ ਲੱਗਾ ਹੁੰਦਾ, ਇੱਕ ਟਾਇਲਟ ਸੀਟ ਦੇ ਪਿੱਛੇ ਲੱਗਾ ਹੁੰਦਾ।
ਯੈਸ, ਜੈਟ ਸਿਸਟਮ, ਹਾਂ। ਹੂੰ ਜੀ ਜੀ ਜੀ
ਜਿਹੜਾ ਸਾਈਡ ਤੇ ਲੱਗਾ ਉਹਨੂੰ ਹੈਲਥ ਫੋਸੈਟ ਕਹਿੰਦੇ ਆ, ਉਹਨੂੰ ਬਿਡੇਟ ਕਹਿੰਦੇ ਆ।
ਹੂੰ ਹੂੰ
ਜਿਹੜਾ ਬਿਡੇਟ ਹੈ, ਇਹ ਹੌਲੀ ਹੌਲੀ ਜਿਵੇਂ ਆਪਣੀ ਕਲਚਰ 'ਚ ਪ੍ਰੈਸ਼ਰ ਪੰਪ ਬਹੁਤ ਜ਼ਿਆਦਾ ਆ ਰਿਹਾ ਹੈ, ਬਿਲਡਿੰਗਾਂ ਦੇ ਵਿੱਚ ਬੜੇ ਸਾਰੇ ਘਰ ਹੁੰਦੇ ਨੇ, ਪਾਣੀ ਦੇ ਪ੍ਰੈਸ਼ਰ ਨੂੰ ਮੇਨਟੇਨ ਰੱਖਣ ਲਈ ਪ੍ਰੈਸ਼ਰ ਪੰਪ ਮੈਂਡੇਟਰੀ ਹੈ, ਜਾਂ ਜਿਹੜੇ ਬਿਗ ਹਾਊਸਿਸ ਬਣਦੇ ਆ ਉਹਦੇ 'ਚ ਵੀ ਪ੍ਰੈਸ਼ਰ ਪੰਪ ਜ਼ਰੂਰ ਇੰਸਟਾਲ ਹੁੰਦਾ, ਤਾਂ ਹੀ ਸ਼ਾਵਰਸ ਦੇ ਵਿੱਚ ਪ੍ਰੈਸ਼ਰ ਨਾਲ ਪਾਣੀ ਆਉਂਦਾ।
ਹੂੰ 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 ਹੂੰ
ਪਰ ਉਹ ਪ੍ਰੈਸ਼ਰ ਦੇ ਨਾਲ ਜਿਹੜਾ ਇਹ ਬਿਡੇਟ ਹੈ, ਉਹਦੇ ਚੋਂ ਇੰਜਰੀ ਹੋ ਸਕਦੀ ਹੈ ਔਰ ਇੰਜਰੀ ਹੋ ਕੇ ਉਹਦੇ ਨਾਲ ਵੀ Piles ਹੋ ਸਕਦੀ ਹੈ।
ਹੂੰ ਹੂੰ ਹੂੰ
ਤੁਸੀਂ ਜੇ ਦੇਖੋਗੇ ਕਿਸੇ ਵੀ ਏਅਰਪੋਰਟ ਤੇ, ਕਿਸੇ ਫਾਈਵ ਸਟਾਰ ਹੋਟਲ ਤੇ, ਕਿਸੇ ਫੋਰਨ ਕੰਟਰੀਜ਼, ਤੁਸੀਂ ਨਹੀਂ ਦੇਖੋਗੇ ਕਿ ਬਿਡੇਟ ਹੁੰਦਾ ਹੈਗਾ।
ਯੈਸ ਜੀ ਜੀ
ਤਾਂ ਸਾਡੇ ਇੰਡੀਆ ਦੇ ਵਿੱਚ ਸਟਿਲ ਬਹੁਤ ਜਗ੍ਹਾ ਬਿਡੇਟ ਯੂਜ਼ ਹੋ ਰਿਹਾ। It is very dangerous ਔਰ ਇਹਦੇ ਨਾਲ ਵੀ ਬਵਾਸੀਰ ਹੋ ਸਕਦੀ ਹੈ।
ਓਕੇ। ਤੇ ਡਾਕਟਰ, ਜਿਵੇਂ ਤੁਸੀਂ ਅ, ਹੁਣੇ ਕੋਮੋਡ ਦੇ ਉੱਤੇ ਵੀ ਅ ਲਿਟਲ ਤੁਸੀਂ ਉਹਨੂੰ ਟੱਚ ਕੀਤਾ ਹੈ, ਤੇ ਇੱਕ ਸਵਾਲ ਅ, ਦਿਮਾਗ ਦੇ ਵਿੱਚ ਆ ਰਿਹਾ ਸੀ ਕਿ ਇੱਕ ਸਾਡੇ ਟ੍ਰੈਡੀਸ਼ਨਲ ਕਮੋਡ ਹੁੰਦੇ ਸੀ ਜਿਹੜੇ ਨੀਚੇ ਹੁੰਦੇ ਸੀ, ਇੱਕ ਹੁਣੇ ਬਹਿ ਕੇ ਵਾਲੀ ਫੈਸਿਲਿਟੀ ਕਾਫੀ ਸਾਲਾਂ ਤੋਂ, ਇਨਫੈਕਟ ਹੁਣ ਮੰਨਿਆ ਜਾਂਦਾ ਹੈ ਕਿ ਸਾਡੇ ਘਰਾਂ ਦੇ ਵਿੱਚ ਉਹੀ ਹੋਣਾ ਚਾਹੀਦਾ, it is more modernized. ਤੇ ਤੁਸੀਂ ਕਮੋਡ ਕਿੱਦਾਂ ਦਾ ਹੋਣਾ ਚਾਹੀਦਾ ਹੈ ਤਾਂ ਕਿ Piles ਔਰ ਬਵਾਸੀਰ ਦੀ ਪ੍ਰੋਬਲਮ ਤੋਂ ਵੀ ਨਿਜਾਤ ਮਿਲ ਜਾਏ?
ਯੈਸ,
ਕਿਉਂਕਿ ਵੱਡੇ ਬਜ਼ੁਰਗਾਂ ਦੇ ਨਾਲ ਅੱਜ ਵੀ ਅਸੀਂ ਗੱਲ ਕਰੀਏ ਤੇ ਉਹ ਇਹੀ ਕਹਿੰਦੇ ਨੇ ਕਿ ਅੱਧਾ ਤੇ ਕਸੂਰ ਇਸ ਕਮੋਡ ਦਾ ਹੈ।
ਉਹ
ਕਿੰਨਾ ਕਿਸ ਦਾ ਕਸੂਰ ਹੈ?
ਉਹ ਬਿਲਕੁਲ ਠੀਕ ਕਹਿੰਦੇ ਆ। ਬੇਸਿਕਲੀ ਵੈਸਟਰਨ ਕਮੋਡ ਔਰ ਇੰਡੀਅਨ ਕਮੋਡ, ਇਹ ਤੇ ਅਸੀਂ ਇੱਕ ਰਿਸਰਚ ਪੇਪਰ ਵੀ ਲਿਖਿਆ ਹੈ ਐਂਡ we have ਜਿਹੜਾ ਡੇਟਾਬੇਸ ਦੇ ਨਾਲ ਅਸੀਂ ਇਹਨੂੰ ਪ੍ਰੂਵ ਵੀ ਕੀਤਾ ਹੈ ਕਿ ਜਿਹੜਾ Indian commode, that was far far better than Western commode, ਕਿਉਂਕਿ ਇੰਡੀਅਨ ਕਮੋਡ ਦੇ ਵਿੱਚ ਜਿਹੜੀ ਪੋਜੀਸ਼ਨ ਹੁੰਦੀ ਸੀ, ਉਹ ਸਕੁਐਟਿੰਗ ਪੋਜੀਸ਼ਨ ਹੁੰਦੀ ਹੈ।
ਅੱਛਾ, okay, ਜੀ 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 ਯੈਸ, ਹੁਣ ਅੱਜ ਉਹਦੀ ਐਕਸਰਸਾਈਜ਼ ਇੰਟਰੋਡਿਊਸ ਨੇ ਕਿ ਅਸੀਂ ਐਦਾਂ ਬੈਠ ਕੇ ਪਾਣੀ ਪੀਏ, ਹੈ ਨਾ?
ਯੈਸ ਯੈਸ ਹਾਂਜੀ ਹਾਂਜੀ ਤਾਂ ਉਹ ਉਸ ਪੋਜੀਸ਼ਨ ਦੇ ਵਿੱਚ ਜਿਹੜਾ ਐਂਗਲ ਹੁੰਦਾ, ਉਹ ਬਿਲਕੁਲ ਸਟ੍ਰੇਟ ਹੋ ਜਾਂਦਾ, ਤਾਂ you can easily pass stool.
ਹਾਂ, okay, and neither you can hold a newspaper or phone in that.
ਪਰ ਜਦੋਂ yes yes of course, of course, it's is not practically possible.
ਬਿਲਕੁਲ ਬਿਲਕੁਲ, ਬਹੁਤ ਜ਼ਰੂਰੀ।
ਦੂਸਰੀ ਗੱਲ, ਜਿਹੜਾ ਵੈਸਟਰਨ ਕਮੋਡ ਹੈ, ਉਹਦੇ ਵਿੱਚ ਇਹ ਪ੍ਰੋਬਲਮ ਹੈ ਕਿ ਤੁਸੀਂ ਵੈਸਟਰਨ ਕਮੋਡ ਤੇ ਜਦੋਂ ਤੁਸੀਂ ਬੈਠਦੇ ਹੋ ਤਾਂ ਐਂਗਲ ਉਹ ਨਹੀਂ ਬਣਦਾ।
ਹੂੰ ਹੂੰ
ਪਰ ਪ੍ਰੈਕਟੀਕਲ ਫੈਕਟ ਇਹ ਹੈ ਕਿ ਅੱਜ ਕੱਲ ਪੈਂਤੀ ਸਾਲ ਤੋਂ ਉੱਪਰ ਬਹੁਤ ਸਾਰੀ ਪੋਪੂਲੇਸ਼ਨ ਨੂੰ ਨੀ ਜੁਆਇੰਟ ਦੀ ਪ੍ਰੋਬਲਮ ਹੈ, ਤਾਂ ਉਹ ਇੰਡੀਅਨ ਸੀਟ ਤੇ ਨਹੀਂ ਬੈਠ ਸਕਦੀ।
ਓ ਹੂੰ ਨਹੀਂ ਬੈਠ ਸਕਦੇ।
ਤਾਂ ਉਹਦਾ ਇੱਕ ਬੜਾ ਈਜ਼ੀ ਸੋਲੂਸ਼ਨ ਹੈ, ਜਿਹੜੀ ਵੈਸਟਰਨ ਕਮੋਡ ਹੈ, ਉਹਦੇ ਅੱਗੇ ਅਗਰ ਤੁਸੀਂ ਇੱਕ ਸਟੂਲ ਰੱਖ ਲੈਂਦੇ ਹੋ, ਤਾਂ ਉਹਦੇ ਤੇ ਜਦ ਤੁਸੀਂ ਪੈਰ ਰੱਖੋਗੇ ਤਾਂ ਤੁਹਾਡੇ ਨੀ ਜੁਆਇੰਟ ਤੁਹਾਡੇ ਹਿਪ ਜੁਆਇੰਟ ਤੋਂ ਉੱਪਰ ਹੋ ਜਾਣਗੇ ਔਰ ਸੇਮ ਪੋਜੀਸ਼ਨ ਬਣ ਜਾਏਗੀ ਜੋ ਇੰਡੀਅਨ ਕਮੋਡ ਤੇ ਹੁੰਦੀ ਹੈ।
ਅੱਛਾ, okay okay
And then it is very very easy, comfortable also.
and comfortable. Hmm
ਤਾਂ ਇਹਨੂੰ ਇਸ ਵੇ 'ਚ ਵੀ ਯੂਜ਼ ਕੀਤਾ ਜਾ ਸਕਦਾ ਹੈ।
ਸਪੈਸ਼ਲੀ ਓਲਡ ਏਜ ਲੋਕਾਂ ਦੇ ਲਈ ਬਹੁਤ ਕੰਫਰਟੇਬਲ ਹੈ ਇਹ।
ਬਹੁਤ ਕੰਫਰਟੇਬਲ ਹੈ।
ਤੁਸੀਂ ਇੱਕ ਇੱਕ ਨਵਾਂ, ਇਨਫੈਕਟ ਮੈਨੂੰ ਲੱਗਦਾ ਡਿਜ਼ਾਈਨ ਇੰਟਰੋਡਿਊਸ ਕਰ ਦਿੱਤਾ ਹੈ, which is we really think ਕਿ ਹੋ ਸਕਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਪ੍ਰੋਬਲਮ ਹੈ ਤੇ ਉਸ ਦਾ ਸੋਲੂਸ਼ਨ ਤੇ ਸਾਨੂੰ ਕੱਢਣਾ ਹੀ ਪਏਗਾ, ਔਰ ਉਸ ਦੇ ਉੱਤੇ ਹੀ ਅੱਜ ਅਸੀਂ ਗੱਲ ਕਰ ਰਹੇ ਹਾਂ ਔਰ ਡਾਕਟਰ ਹਿਤੇਂਦਰ ਸੂਰੀ ਸਾਡੇ ਨਾਲ ਨੇ।
Yes ਯੈਸ
ਡਾਕਟਰ ਹਿਤੇਂਦਰ, ਜਦੋਂ ਅਸੀਂ ਗੱਲ ਕੀਤੀ ਕਿ ਕਿਹੜਾ ਕਲਪਰੇਟ ਹੈ ਤੇ ਕਿੱਦਾਂ ਉਸ ਤੋਂ ਨਿਕਲਿਆ ਜਾ ਸਕਦਾ ਹੈ, ਹੁਣ ਅਸੀਂ ਗੱਲ ਕਰਦੇ ਹਾਂ ਕਿ ਜੇ Piles ਹੋ ਗਈ ਹੈ, ਕੀ ਕਿੰਨਾ ਜ਼ਰੂਰੀ ਹੈ ਉਸ ਦੇ ਲਈ ਟਾਈਮ ਸਰ ਤੁਹਾਡੇ ਤੱਕ, ਐਕਸਪਰਟ ਡਾਕਟਰਸ ਤੱਕ, ਸਹੀ ਹਸਪਤਾਲ ਤੱਕ ਪਹੁੰਚਣਾ, ਕਿਉਂਕਿ ਜੇ ਦੇਰ ਹੋ ਗਈ ਤੇ ਸੱਚ ਵਿੱਚ ਦੇਰ ਹੋ ਜਾਏਗੀ।
ਦੇਖੋ, ਬਵਾਸੀਰ ਦੇ ਔਰ ਰੈਕਟਲ Cancer ਦੇ ਬਹੁਤ ਸਾਰੇ ਸਿੰਪਟਮ ਸਿਮਿਲਰ ਹੈ, ਬਹੁਤ ਸਾਰੇ ਇਹੋ ਜਿਹੇ ਲੱਛਣ ਹੈ ਜਿਹੜੇ ਆਪਸ 'ਚ ਮਿਲਦੇ ਜੁਲਦੇ ਹੈ।
ਓਕੇ, ਜਿਵੇਂ ਤੁਸੀਂ ਦੱਸਿਆ ਬਲੱਡ ਆਣਾ ਜਾਂ ਪ੍ਰੈਸ਼ਰ ਫੀਲ ਹੋਣਾ ਲੇਕਿਨ ਸਟੂਲ ਪਾਸ ਨਾ ਕਰ ਪਾਣਾ, ਅਜਿਹੇ ਹੀ ਸਿੰਪਟਮਸ ਨੇ।
ਬਿਲਕੁਲ।
ਹੂੰ
ਔਰ ਇਨੀਸ਼ੀਅਲ ਸਟੇਜ ਦੇ ਵਿੱਚ ਲੋਕ ਕੀ ਕਰਦੇ ਨੇ, ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆਏ ਤਾਂ ਉਹ ਆਪਣਾ ਆਸ-ਪਾਸ ਤੋਂ ਕਿਸੇ ਕੈਮਿਸਟ ਤੋਂ ਮੈਡੀਸਨ ਲੈ ਲਈ ਬਿਨਾਂ ਚੈੱਕਅਪ ਦੇ।
ਹੂੰ
They don't want to go for checkup. ਤਾਂ ਉਹ ਦਵਾਈ ਇੱਧਰੋਂ ਉੱਧਰੋਂ ਲੈਂਦੇ ਨੇ ਔਰ ਜੇ ਲੇਟਰ ਔਨ ਉਹਨਾਂ ਨੂੰ ਪਤਾ ਲੱਗਦਾ ਕਿ ਉਹ ਤਾਂ ਉਹ ਤਾਂ Cancer ਸੀ, ਤਾਂ ਫਿਰ ਪ੍ਰੋਬਲਮ ਨੈਕਸਟ ਸਟੇਜ 'ਚ ਚਲੀ ਜਾਂਦੀ ਹੈ ਔਰ ਨੈਕਸਟ ਸਟੇਜ ਦੇ ਵਿੱਚ sometime it is not Impossible to handle, ਉਹ ਮੈਟਾਸਟੈਸਿਸ ਹੋ ਚੁੱਕਿਆ ਹੁੰਦਾ।
ਹੂੰ ਹੂੰ ਓ ਹਾਂ
ਰੀਸੈਂਟਲੀ ਮੇਰੇ ਇੱਕ ਫਰੈਂਡ ਦੇ ਫਾਦਰ ਦੇ ਨਾਲ ਐਸਾ ਹੀ ਹੋਇਆ। ਉਹ ਮੈਡੀਸਨ ਲੈਂਦੇ ਰਹੇ ਔਰ ਮੈਡੀਸਨ ਲੈਂਦੇ ਦੇ ਦੌਰਾਨ ਉਹਨਾਂ ਨੇ ਕਦੀ ਚੈੱਕਅਪ ਨਹੀਂ ਕਰਾਇਆ। ਦਾ ਮੂਮੈਂਟ ਉਹਨਾਂ ਨੇ ਚੈੱਕਅਪ ਕਰਾਇਆ ਤਾਂ ਉਦੋਂ ਤੱਕ ਬਿਮਾਰੀ ਐਡਵਾਂਸ ਸਟੇਜ 'ਚ ਫੈਲ ਚੁੱਕੀ ਸੀ, ਤਾਂ he is no more now.
ਓ, ਤੇ ਬਹੁਤ ਜ਼ਰੂਰੀ ਹੈ ਸਾਡੇ ਲਈ ਕਿ ਅਸੀਂ ਟਾਈਮ ਸਿਰ ਇੱਕ ਐਕਸਪਰਟ ਡਾਕਟਰ ਦੇ ਸਾਥ ਦੇ ਨਾਲ ਜ਼ਰੂਰ ਜੁੜੀਏ, ਕਿਉਂਕਿ ਉਹੀ ਨੇ ਜੋ ਕਿ ਸਾਨੂੰ ਇੱਕ ਚੰਗੀ ਸਿਹਤ ਦੇ ਨਾਲ, ਸਕੂਨ ਦੇ ਨਾਲ ਐਂਡ ਯੈਸ, ਪਰਿਵਾਰ ਦੇ ਨਾਲ ਫਿਰ ਤੋਂ ਜੋੜ ਸਕਦੇ ਹੋ, ਕਿਉਂਕਿ ਜਿਹੜਾ ਬੰਦਾ Piles ਨੂੰ ਜਾਂ ਬਵਾਸੀਰ ਦੀ ਪ੍ਰੋਬਲਮ ਨੂੰ ਫੇਸ ਕਰ ਰਿਹਾ, ਉਹ ਤੇ ਹੈ ਹੀ ਦਰਦ ਦੇ ਵਿੱਚ, ਲੇਕਿਨ ਉਸ ਤੋਂ ਜ਼ਿਆਦਾ ਦਰਦ ਦੇ ਵਿੱਚ ਪਰਿਵਾਰ ਹੈ।
ਬਿਲਕੁਲ।
ਟੈਨਸ਼ਨ, ਸਟ੍ਰੈਸ ਜੁੜਿਆ। ਤੇ ਡਾਕਟਰ, ਕੋਈ ਅਜਿਹਾ ਐਕਸਪੀਰੀਅੰਸ, ਕਿਉਂਕਿ ਡਾਕਟਰ ਸਿਰਫ ਇਲਾਜ ਹੀ ਨਹੀਂ ਕਰ ਰਿਹਾ, ਉਹ ਸਮਵੇਅਰ ਸਾਈਕੋਲੋਜਿਸਟ ਵੀ ਹੈ, ਸਾਈਕੈਟ੍ਰਿਸਟ ਵੀ ਹੈ ਔਰ ਤੁਸੀਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਹੈਂਡਲ ਕਰਦੇ ਹੋ, ਤੇ ਕੁਝ ਅਜਿਹਾ ਐਕਸਪੀਰੀਅੰਸ ਜੋ ਕਿ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਮੈਂ ਤੁਹਾਨੂੰ ਇੱਕ ਪੇਸ਼ੈਂਟ ਦੀ ਸਟੋਰੀ ਦੱਸਦਾ ਕਿ ਇੱਕ ਸਾਡੇ ਕੋਲ ਓਲਡ ਏਜ ਦੇ ਅੰਕਲ ਆਏ।
ਅੱਛਾ।
ਔਰ ਜਦੋਂ ਉਹਨਾਂ ਦੀ ਹਿਸਟਰੀ ਲਿੱਤੀ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਪਿਛਲੇ ਸੰਤਾਲੀ ਸਾਲ ਤੋਂ ਬਵਾਸੀਰ ਦੀ ਪ੍ਰੋਬਲਮ ਹੈ ਔਰ ਜਦੋਂ ਉਹ ਸਾਡੇ ਕੋਲ ਆਏ, ਉਹ ਬਹੁਤ ਖਰਾਬ ਕੰਡੀਸ਼ਨ 'ਚ ਸੀ, ਇਮੀਡੀਏਟ ਆਪਰੇਸ਼ਨ ਦੀ ਜ਼ਰੂਰਤ ਸੀ।
Okay.
ਤਾਂ ਮੈਂ ਉਹਨਾਂ ਦੇ ਬੇਟੇ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਟਾਈਮ ਸਿਰ ਕਿਉਂ ਨਹੀਂ ਇਹਨਾਂ ਦਾ ਟ੍ਰੀਟਮੈਂਟ ਕਰਾਇਆ? ਤਾਂ ਉਸਨੇ ਉਹਨੇ ਅੱਗਿਓਂ ਕਿਹਾ ਕਿ ਹਮ तो सब कुछ कर सकते थे, ਪਾਪਾ ਨੇ कभी बताया ही नहीं। ਤਾਂ ਮੈਂ ਉਹਨਾਂ ਤੋਂ ਪੁੱਛਿਆ ਕਿ ਸਰ, ਤੁਸੀਂ ਇਹਨਾਂ ਨੂੰ ਦੱਸਿਆ ਕਿਉਂ ਨਹੀਂ ਆਪਣੀ ਫੈਮਿਲੀ ਨੂੰ? ਉਹ ਕਹਿੰਦੇ, ਪਹਿਲਾਂ ਡਾਕਟਰ ਸਾਹਿਬ, ਵਰਕ ਦਾ ਪ੍ਰੈਸ਼ਰ ਇੰਨਾ ਸੀ, ਜਦੋਂ ਯੰਗ ਏਜ 'ਚ ਪ੍ਰੋਬਲਮ ਸ਼ੁਰੂ ਹੋਈ ਤਾਂ ਕੰਮ ਦਾ ਪ੍ਰੈਸ਼ਰ, ਫੈਮਿਲੀ ਦਾ ਪ੍ਰੈਸ਼ਰ, ਬੱਚਿਆਂ ਦਾ ਧਿਆਨ ਰੱਖਣਾ, ਉਹ ਸਾਰੇ ਕੰਮ 'ਚ ਇਹਨੂੰ ਇਗਨੋਰ ਕੀਤਾ। ਫਿਰ ਕਹਿੰਦੇ ਬੱਚੇ ਵੱਡੇ ਹੋ ਗਏ ਤਾਂ ਇੱਕ ਹੈਜ਼ੀਟੇਸ਼ਨ ਜਿਹੀ ਡਿਵੈਲਪ ਹੋ ਗਈ, ਉਹਨਾਂ ਦੀ ਮੈਰਿਜ ਕਰਤੀ, ਮੈਨੂੰ ਲੱਗਿਆ ਮੈਨੂੰ ਗੱਲ ਹੀ ਨਹੀਂ ਕਰਨੀ ਚਾਹੀਦੀ। ਤਾਂ ਉਹੀ ਗੱਲ ਆ ਗਈ ਨਾ ਕਿ ਹੈਜ਼ੀਟੇਸ਼ਨ ਇੱਕ ਬੜਾ ਵੱਡਾ ਫੈਕਟਰ ਹੈ ਇਹਦੇ ਵਿੱਚ। ਤੇ ਜਦੋਂ ਉਹਨਾਂ ਨੇ ਆਪਣੀ ਫੈਮਿਲੀ ਨੂੰ ਦੱਸਿਆ, ਉਦੋਂ ਤੱਕ ਉਹਨਾਂ ਦੀ ਬਿਮਾਰੀ ਫੋਰਥ ਸਟੇਜ 'ਚ ਆ ਗਈ ਸੀ। ਫਿਰ ਉਹ ਸਰਜਰੀ ਦੇ ਇਲਾਵਾ ਕੋਈ ਆਪਸ਼ਨ ਹੀ ਨਹੀਂ ਸੀ।
ਡਾਕਟਰ, ਜਦੋਂ ਤੁਸੀਂ ਸਰਜਰੀ ਦੀ ਗੱਲ ਕਰ ਰਹੇ ਸੀ ਔਰ ਜਦੋਂ ਤੁਸੀਂ ਇੱਕ ਪਰਸਨਲ ਐਕਸਪੀਰੀਅੰਸ ਸ਼ੇਅਰ ਕੀਤਾ, ਅਜਿਹੇ ਤੇ ਬੜੇ ਸਾਰੇ ਲੋਕੀ ਤੁਹਾਡੇ ਨਾਲ ਐਵਰੀ ਡੇ ਜੁੜਦੇ ਹੋਣਗੇ, ਤੁਹਾਡੀ ਟੀਮ ਦੇ ਨਾਲ ਜੁੜਦੇ ਹੋਣਗੇ। ਕੁਝ ਲੋਕੀ ਈਜ਼ੀ ਵੇ ਅਪਣਾਉਂਦੇ ਨੇ, ਅ, ਕਿਸੇ ਤੋਂ ਵੀ ਅ, ਇਲਾਜ ਕਰਵਾ ਲੈਂਦੇ ਨੇ, ਜੋ ਕਿ ਅਸੀਂ ਜ਼ਿਆਦਾਤਰ ਅਸੀਂ ਨਾਮ ਤੇ ਨਹੀਂ ਲਵਾਂਗੇ, ਬਹੁਤ ਸਾਰੀ ਜਗ੍ਹਾ ਛੋਟੇ-ਮੋਟੇ ਸਾਡੇ ਕੋਲ ਦਵਾਖਾਨੇ ਜਾਂ ਕੁਝ ਅਜਿਹੇ ਲੋਕਾਂ ਦੇ ਕੋਲ ਚਲੇ ਜਾਂਦੇ ਨੇ। ਮੈਨੂੰ ਨਹੀਂ ਸਮਝ ਆਉਂਦਾ ਕਿ why they are so afraid. ਉਹਨਾਂ ਨੂੰ ਤੁਸੀਂ ਕਿੰਨਾ ਆਗਾਹ ਕਰਨਾ ਚਾਹੋਗੇ? ਕਿਉਂਕਿ ਅ, ਜੇ ਗਲਤ ਤਰੀਕੇ ਦੇ ਨਾਲ ਕਰਾਇਆ ਗਿਆ ਇਹ ਇਲਾਜ ਜਾਂ operation can lead to such a dangerous consequences.
Of course, ਕੋਈ ਵੀ ਜਦੋਂ ਤੁਸੀਂ ਪ੍ਰੋਸੀਜਰ ਕਰਾਉਣਾ ਹੁੰਦਾ ਹੈ, ਤੁਸੀਂ ਉਹਦਾ ਇੱਕ ਕ੍ਰਾਈਟੇਰੀਆ ਬਣਾਉਂਦੇ ਹੋ, ਉਹਦੇ ਅਕੋਰਡਿੰਗ ਆਪਣਾ ਕੰਸਲਟੈਂਟ ਜਾਂ ਡਾਕਟਰ ਡਿਸਾਈਡ ਕਰਦੇ ਹੋ। ਉਹ ਕ੍ਰਾਈਟੇਰੀਆ ਦੇ ਵਿੱਚ ਇਹ ਜ਼ਰੂਰ ਹੋਣਾ ਚਾਹੀਦਾ ਕਿ ਹਾਈਜੀਨ ਲੈਵਲ ਪ੍ਰੋਪਰ ਹੋਏ, ਉੱਥੇ ਪ੍ਰੋਪਰ ਫੈਸਿਲਿਟੀਜ਼ ਹੋਣ।
ਹੂੰ
ਮਤਲਬ ਅੱਜ ਦੇ ਜ਼ਮਾਨੇ ਜਦੋਂ ਕਾਰਾਂ ਚੱਲ ਰਹੀਆਂ ਤਾਂ ਡੈਫੀਨੇਟਲੀ ਤੁਸੀਂ ਤਾਂਗੇ ਤੇ ਟਰੈਵਲ ਨਹੀਂ ਕਰਨਾ ਚਾਹੋਗੇ।
ਹੂੰ ਬਿਲਕੁਲ।
ਅਗਰ ਕੋਈ ਪੇਨਲੈਸ ਆਪਸ਼ਨ ਅਵੇਲੇਬਲ ਹੈ ਤਾਂ ਤੁਸੀਂ ਟਰਾਮਾ 'ਚ ਕਿਉਂ ਜਾਣਾ ਚਾਹੋਗੇ?
ਹੂੰ
ਪਰ ਉਹ ਅਵੇਅਰਨੈਸ ਕਈ ਵਾਰੀ ਨਹੀਂ ਹੁੰਦੀ, ਤਾਂ ਬੰਦੇ ਨੂੰ ਸਫੀਸ਼ੀਐਂਟ ਟਾਈਮ ਲਗਾਉਣਾ ਚਾਹੀਦਾ ਆਪਣੇ ਡਾਕਟਰ ਦਾ ਡਿਸਾਈਡ ਕਰਨ 'ਚ, ਉਸ ਤੋਂ ਬਾਅਦ ਹੀ ਉਹਨੂੰ ਆਪਣਾ ਟ੍ਰੀਟਮੈਂਟ ਸ਼ੁਰੂ ਕਰਨਾ ਚਾਹੀਦਾ।
ਹੂੰ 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 ਤੇ ਰਾਣਾ Piles ਹਸਪੀਟਲ ਕਿਹੜੀ ਕਿਹੜੀ ਫੈਸਿਲਿਟੀਆਂ ਲੈ ਕੇ ਆਇਆ ਹੈ ਤੇ ਕਿੰਨੀ ਦੇਰ ਦਾ ਇਹ ਪ੍ਰੋਸੀਜਰ ਹੁੰਦਾ ਹੈ ਤੇ ਕਦ ਤੱਕ ਘਰ ਜਾ ਸਕਦੇ ਨੇ?
ਰਾਣਾ ਹਸਪੀਟਲ ਪਿਛਲੇ ਤੇਈ ਸਾਲ ਤੋਂ ਇਸੀ ਲਾਈਨ ਦੇ ਵਿੱਚ, ਇਸੀ ਬਿਮਾਰੀ ਦੇ ਟ੍ਰੀਟਮੈਂਟ 'ਚ ਕੰਮ ਕਰ ਰਿਹਾ ਹੈਗਾ।
ਹੂੰ
ਇਹਦੇ 'ਚ ਮੇਜਰਲੀ ਬਵਾਸੀਰ, ਫਿਸਚੂਲਾ ਔਰ ਫਿਸ਼ਰ, ਇਹ ਤਿੰਨ ਪ੍ਰੋਬਲਮਸ ਹੁੰਦੀਆਂ ਔਰ ਚੌਥੀ ਪਿਲੋਨਾਈਡਲ ਸਾਈਨਸ।
ਹੂੰ ਹੂੰ
ਤੇ ਤੇਈ ਸਾਲ ਤੋਂ ਅਸੀਂ ਇਸੇ ਬਿਮਾਰੀ ਦੇ ਟ੍ਰੀਟਮੈਂਟ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਵਰਲਡ ਦੀ ਹਰ ਲੇਟੈਸਟ ਟੈਕਨੋਲੋਜੀ, ਨਾਰਥ ਇੰਡੀਆ 'ਚ ਸਭ ਤੋਂ ਪਹਿਲਾਂ ਲੇਜ਼ਰ ਅਸੀਂ ਇੰਟਰੋਡਿਊਸ ਕੀਤੀ, ਡੋਪਲਰ ਟੈਕਨੋਲੋਜੀ ਨਾਰਥ ਇੰਡੀਆ 'ਚ ਸਭ ਤੋਂ ਪਹਿਲਾਂ ਅਸੀਂ ਲਾਂਚ ਕੀਤੀ, ਇਨਫਰਾਰੈਡ ਕੋਗੂਲੇਸ਼ਨ ਜਦੋਂ Punjab 'ਚ ਕੋਈ ਵੀ ਨਹੀਂ ਸੀ ਉਦੋਂ ਅਸੀਂ ਲਗਾਈ।
ਹੂੰ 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 ਹੂੰ
ਤਾਂ ਜੋ ਵੀ ਲੇਟੈਸਟ ਵਰਲਡ ਦੇ ਵਿੱਚ ਟੈਕਨੋਲੋਜੀ ਆਈ, ਵਾਫਟ ਸੀ, ਉਹ ਸਾਰੀਆਂ ਅਸੀਂ ਅੰਡਰ ਵਨ ਰੂਫ ਅਵੇਲੇਬਲ ਕਰਾਈਆਂ ਤਾਂ ਕਿ ਸਾਡੇ ਹਰ ਪੇਸ਼ੈਂਟ ਨੂੰ ਵਰਲਡ ਕਲਾਸ ਟ੍ਰੀਟਮੈਂਟ ਅਵੇਲੇਬਲ ਹੋ ਸਕੇ।
ਹੂੰ ਹੂੰ
ਫਿਰ ਅਸੀਂ ਇਹ ਕੋਸ਼ਿਸ਼ ਕੀਤੀ ਕਿ ਉਹ ਇੰਨਾ ਇਕਨੋਮਿਕਲ ਹੋਏ ਕਿ ਇੱਕ ਆਮ ਬੰਦਾ ਇਹ ਨਾ ਹੋਏ ਕਿ ਕੋਸਟ ਕਰਕੇ ਹੀ ਆਪਣਾ ਇਲਾਜ ਨਾ ਕਰਾ ਸਕੇ।
ਹੂੰ ਹੂੰ
ਤਾਂ ਸਾਡੇ ਟ੍ਰੀਟਮੈਂਟ ਬਹੁਤ ਜ਼ਿਆਦਾ ਇਕਨੋਮਿਕਲ ਹੈ as compared with similar setups.
Okay, ਤੇ ਤੁਸੀਂ ਬਿਹਤਰੀਨ ਫੈਸਿਲਿਟੀਆਂ ਲੈ ਕੇ ਆਏ ਹੋ, ਅਫੋਰਡੇਬਲ, ਔਰ ਉਸ ਦੇ ਨਾਲ ਨਾਲ ਸਭ ਤੋਂ ਜ਼ਰੂਰੀ ਗੱਲ, ਮੁਸਕਰਾਹਟਾਂ ਦੇ ਰਹੇ ਹੋ ਤੁਸੀਂ, ਰਿਲੀਫ ਦੇ ਰਹੇ ਹੋ ਔਰ ਕਾਈਂਡ ਆਫ ਰਿਲੀਫ ਹੈ।
ਹਾਂਜੀ
ਜਿਵੇਂ ਕਿ ਸਰ ਤੁਸੀਂ ਦੱਸਿਆ ਕਿ ਕਿਹੜੀ ਕਿਹੜੀ ਚੀਜ਼ ਦੇ ਵਿੱਚ ਮਹਾਰਤ ਹਾਸਿਲ ਹੈ, ਤੇ ਮੈਂ ਅ, ਜ਼ਰੂਰ ਦੱਸਣਾ ਚਾਹਾਂਗੀ ਸਾਡੇ ਦਰਸ਼ਕਾਂ ਨੂੰ ਕਿ ਰਿਕਾਰਡਸ ਔਰ ਤਮਗੇ ਜਦੋਂ ਸਾਨੂੰ ਮਿਲਦੇ ਨੇ, ਅੱਛਾ ਬਹੁਤ ਲੱਗਦਾ ਹੈ, ਲੇਕਿਨ ਰਿਕਾਰਡ ਤੇ ਤਮਗਿਆਂ ਤੱਕ ਪਹੁੰਚਣ ਦੀ ਮਿਹਨਤ ਬੜੀ ਸਟਰੋਂਗ ਹੁੰਦੀ ਔਰ ਅਜਿਹੀ ਤਮਗਿਆਂ ਦੇ ਨਾਲ ਤੁਹਾਨੂੰ, ਤੁਹਾਡੀ ਟੀਮ ਨੂੰ, ਤੁਹਾਡੇ ਹਸਪੀਟਲ ਨੂੰ ਨਵਾਜ਼ਿਆ ਗਿਆ, ਚਾਹੇ Guinness Book of the World Record ਦੀ ਗੱਲ ਹੋਏ ਜਾਂ Limca Book of the World Record ਦੀ, ਜਾਂ ਫਿਰ ਅ, ਅਸੀਂ ਗੱਲ ਕਰੀਏ ਵਰਲਡ ਬੁੱਕ ਆਫ ਰਿਕਾਰਡ ਦੀ। ਹੁਣ ਇੱਕ ਲੇਟੈਸਟ ਤਮਗਾ ਵੀ ਤੁਹਾਨੂੰ ਮਿਲਿਆ ਹੈ, ਸਪੈਸ਼ਲੀ ਜਦੋਂ ਤੁਸੀਂ ਕਿਹਾ ਕਿ ਲੌਂਗੈਸਟ ਫਿਸਟੂਲਾ ਦੇ ਆਪਰੇਟ ਕਰਨ ਨੂੰ ਲੈ ਕੇ, ਉਸ ਦੇ ਬਾਰੇ ਵਿੱਚ ਵੀ ਅਸੀਂ ਚਾਹੁੰਦੇ ਹਾਂ ਕਿ ਇੱਕ ਵਾਰ ਤੁਸੀਂ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਜੋੜੋ।
ਹਾਂਜੀ, ਇਹ ਸਾਰਾ ਟੀਮ ਵਰਕ ਹੁੰਦਾ ਹੈ।
ਹੂੰ
ਜਦੋਂ ਸਾਡੇ ਹਸਪੀਟਲ ਦੇ ਵਿੱਚ ਕੋਈ ਵੀ ਪੇਸ਼ੈਂਟ ਆਂਦਾ, ਕੋਈ ਵੀ ਚੈਲੰਜਿੰਗ ਕੇਸ ਆਂਦਾ, ਤਾਂ ਸਾਰੀ ਟੀਮ ਡੈਡੀਕੇਟਿਡ ਹੁੰਦੀ ਹੈ ਔਰ they put all their efforts ਕਿ ਕਿਸੇ ਵੀ ਤਰੀਕੇ ਪੇਸ਼ੈਂਟ ਠੀਕ ਹੋਣਾ ਚਾਹੀਦਾ।
ਹੂੰ ਹੂੰ
ਇਹ ਪੇਸ਼ੈਂਟ ਹਿਮਾਚਲ ਤੋਂ ਸੀ, ਇਹਦਾ ਇੱਕ ਸੌ ਸਤਾਰਾਂ ਸੈਂਟੀਮੀਟਰ, ਨਾਰਮਲੀ ਭਗੰਦਰ ਦੇ ਫੋੜੇ ਦੀ ਲੰਬਾਈ ਪੰਜ ਤੋਂ ਸੱਤ ਸੈਂਟੀਮੀਟਰ ਹੁੰਦੀ ਹੈ, ਇਹਦੀ ਇੱਕ ਸੌ ਸਤਾਰਾਂ ਸੈਂਟੀਮੀਟਰ ਸੀ।
ਅੱਛਾ,
ਇਹ ਟਾਇਲਟ ਵਾਲੀ ਜਗ੍ਹਾ ਤੋਂ ਲੈ ਕੇ ਪੈਰ ਤੱਕ ਫੈਲਿਆ ਹੋਇਆ ਸੀ। It was a very difficult case ਔਰ ਪੂਰੀ ਟੀਮ ਦੀ ਡੈਡੀਕੇਸ਼ਨ ਨਾਲ ਔਰ ਲੇਟੈਸਟ ਟੈਕਨੋਲੋਜੀ ਨੂੰ ਐਂਸ਼ੀਅੰਟ ਸਾਇੰਸ ਦੇ ਨਾਲ ਕੰਬਾਈਨ ਕਰਕੇ ਅਸੀਂ ਇਸ ਫਿਸਚੂਲਾ ਨੂੰ ਪੂਰਾ ਕੰਪਲੀਟਲੀ ਕਿਉਰ ਕੀਤਾ ਔਰ ਉਸੇ ਲਈ ਦੁਬਈ ਦੇ ਵਿੱਚ ਅਟਲਾਂਟਿਸ ਦੇ ਵਿੱਚ ਇਹ ਫੰਕਸ਼ਨ ਹੋਇਆ ਰੀਸੈਂਟਲੀ ਔਰ ਵਰਲਡ ਬੁੱਕ ਆਫ ਰਿਕਾਰਡ ਵੱਲੋਂ ਸਾਨੂੰ ਸਰਟੀਫਿਕੇਟ ਦੇ ਕੇ ਆਨਰ ਕੀਤਾ ਗਿਆ।
very difficult. ਨਾ ਸਿਰਫ ਇੱਕ ਰਾਹਤ ਹੈ, ਬਲਕਿ ਇੱਕ ਬਹੁਤ ਵੱਡੀ ਸੈਲੀਬ੍ਰੇਸ਼ਨ ਉਹ ਪਰਿਵਾਰਾਂ ਦੇ ਲਈ ਜਿਨ੍ਹਾਂ ਨੂੰ ਆਪਣੀ ਇਸ ਬਹੁਤ ਵੱਡੀ ਪ੍ਰੋਬਲਮ ਤੋਂ ਸੋਲੂਸ਼ਨ ਮਿਲ ਰਿਹਾ ਹੈ, ਜਿਸ ਨੂੰ ਸ਼ਾਇਦ ਉਹ ਆਪਣੇ ਪਰਿਵਾਰਜਨਾਂ ਦੇ ਇਲਾਵਾ ਸਿਰਫ ਔਰ ਸਿਰਫ ਆਪਣੇ ਆਪਣੇ ਡਾਕਟਰ ਦੇ ਨਾਲ ਖੁੱਲ੍ਹ ਕੇ ਡਿਸਕਸ ਕਰਦੇ ਨੇ। ਬਵਾਸੀਰ, Piles ਤੇ ਅੱਜ ਅਸੀਂ ਇਹ ਡਿਸਕਸ਼ਨ ਕੀਤੀ। ਡਾਕਟਰ, ਜਾਂਦੇ ਜਾਂਦੇ ਤੁਸੀਂ ਸਾਡੇ ਜਿੰਨੇ ਵੀ ਦਰਸ਼ਕ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਖੁੱਲ੍ਹ ਕੇ ਗੱਲ ਕਰਨਾ ਜ਼ਰੂਰੀ ਹੈ। ਅਸੀਂ ਜੇ ਕਮਿਊਨੀਕੇਟ ਨਹੀਂ ਕਰਾਂਗੇ ਆਪਣੀ ਪ੍ਰੋਬਲਮ ਤੇ ਸੋਲੂਸ਼ਨ ਨਹੀਂ ਨਿਕਲੇਗਾ।
ਐਗਰੀ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਕਿਸੇ ਨੂੰ ਵੀ ਮੰਨ ਲਓ ਐਸੇ ਸਿੰਪਟਮਸ ਹੈ, ਕੋਈ ਬਲੀਡਿੰਗ ਹੈ, ਕੋਈ ਪੇਨ ਹੈ, ਇਰੀਟੇਸ਼ਨ ਹੈ ਕੰਟੀਨਿਊਅਸ, ਤੁਹਾਨੂੰ ਬਾਰ-ਬਾਰ ਟਾਇਲਟ ਜਾਣਾ ਪੈਂਦਾ ਹੈ ਜਾਂ ਤੁਹਾਨੂੰ ਐਸਾ ਲੱਗਦਾ ਹਰ ਟਾਈਮ ਹੈਵੀਨੈਸ ਰਹਿੰਦੀ ਹੈ, ਤਾਂ ਤੁਸੀਂ ਤੁਰੰਤ ਆਪਣੇ ਡਾਕਟਰ ਨੂੰ ਚੈੱਕ ਕਰਾਓ। ਕੋਈ ਹੈਜ਼ੀਟੇਸ਼ਨ ਨਹੀਂ ਹੋਣੀ ਚਾਹੀਦੀ, ਕੋਈ ਫੀਅਰ ਆਫ ਸਰਜਰੀ ਨਹੀਂ ਹੋਣਾ ਚਾਹੀਦਾ। ਦੁਨੀਆ ਬਦਲ ਚੁੱਕੀ, ਟੈਕਨੋਲੋਜੀਜ਼ ਵਰਲਡ ਕਲਾਸ ਅਵੇਲੇਬਲ ਹੈ, ਚੀਜ਼ਾਂ ਬਹੁਤ ਸਿੰਪਲ ਹੈ। ਟਾਈਮ ਸਿਰ ਡਾਇਗਨੋਸਿਸ ਦੇ ਨਾਲ ਜੇ ਕੋਈ ਕੰਪਲਿਕੇਟਿਡ ਡਿਜ਼ੀਜ਼ ਵੀ ਹੈ, ਉਹਨੂੰ ਜਲਦੀ ਠੀਕ ਕੀਤਾ ਜਾ ਸਕਦਾ ਹੈ, ਟਾਈਮ ਸਿਰ ਠੀਕ ਕੀਤਾ ਜਾ ਸਕਦਾ ਹੈ।
ਜਿੰਨੇ ਸਰਲ ਤਰੀਕੇ ਦੇ ਨਾਲ, ਸੌਖੇ ਤਰੀਕੇ ਦੇ ਨਾਲ ਔਰ ਕੰਫਰਟੇਬਲੀ ਤੁਸੀਂ ਇਸ ਪ੍ਰੋਬਲਮ ਨੂੰ ਨਾ ਸਿਰਫ ਡਿਸਕਸ ਕੀਤਾ ਹੈ, ਉਸ ਦੇ ਸੋਲੂਸ਼ਨ ਦਿੱਤੇ ਨੇ, ਤੇ ਲੱਗਦਾ ਹੈ ਕਿ ਗੱਲ ਕਰਨ ਦੇ ਨਾਲ ਹੀ ਗੱਲ ਬਣਦੀ ਹੈ। ਤੇ ਅ, ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਡਾਕਟਰ ਹਿਤੇਂਦਰ ਸੂਰੀ ਜੁੜੇ ਰਾਣਾ Piles ਹਸਪੀਟਲ ਤੋਂ, ਔਰ ਮੈਂ ਅ, ਗੀਤ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਕੋਈ ਪ੍ਰੋਬਲਮ ਹੈ, ਆਪਣੀ ਬਾਡੀ ਨੂੰ ਅਸੀਂ ਜ਼ਰੂਰ ਸਮਝੀਏ ਔਰ ਉਸ ਦੇ ਇਸ ਇੰਡੀਕੇਸ਼ਨਸ ਨੂੰ, ਸਿਗਨਲਸ ਨੂੰ ਸਮਝਦੇ ਹੋਏ ਅਸੀਂ ਡਾਕਟਰਸ, ਐਕਸਪਰਟ ਡਾਕਟਰਸ ਦੇ ਕੋਲ ਜਾਈਏ, ਕਿਉਂਕਿ ਉਹੀ ਨੇ ਜੋ ਕਿ ਅਸੀਂ ਸਿਰਫ ਰੱਬ ਦਾ ਸਿਨੋਨਿਮਸ ਨਹੀਂ ਕਵਾਂਗੇ, ਇਹ ਉਹ ਨੇ ਜੋ ਕਿ ਸਾਡੇ ਸੱਚੇ ਮਿੱਤਰ ਨੇ, ਇਹ ਉਹ ਨੇ ਜੋ ਕਿ ਸਾਨੂੰ ਪ੍ਰੋਬਲਮ ਤੋਂ ਬਾਹਰ ਕੱਢ ਸਕਦੇ ਨੇ ਤੇ ਸਾਡੇ ਚਿਹਰੇ ਦੀ ਪੁਰਾਣੀ ਮੁਸਕਰਾਹਟ ਨੂੰ ਫਿਰ ਤੋਂ ਲਿਆ ਸਕਦੇ ਨੇ। ਬਹੁਤ ਬਹੁਤ ਧੰਨਵਾਦ ਡਾਕਟਰ, ਤੁਸੀਂ ਸਾਡੇ ਨਾਲ ਅੱਜ ਇਸ ਪ੍ਰੋਗਰਾਮ ਦੇ ਵਿੱਚ ਜੁੜੇ।
Thank Thank you.
Thank you.